ਜੇਕਰ ਤੁਹਾਡੀ ਪੇਟ ਦੇ ਵਿੱਚ ਗੜਬੜ ਹੈ ਤੁਹਾਡੀ ਸਿਹਤ ਨਹੀਂ ਬਣ ਰਹੀ ਤੁਹਾਡਾ ਖੂਨ ਨਹੀਂ ਬਣ ਰਿਹਾ ਤੁਹਾਨੂੰ ਹਰ ਵੇਲੇ ਕੋਈ ਨਾ ਕੋਈ ਸਰੀਰ 'ਚ ਦਿੱਕਤ ਪਰੇਸ਼ਾਨੀ ਰਹਿੰਦੀ ਹੈ ਅਗਲਾ ਦਵਾਈਆਂ ਲੈਂਦੇ ਹੀ ਅੱਕ ਜਾਂਦਾ ਇਹ ਕਿਸ ਤਰ੍ਹਾਂ ਦੀ ਬਿਮਾਰੀ ਹੋਈ ਡਾਕਟਰ ਸਾਹਿਬ ਇਹ ਨਾ ਆਮ ਕਰਕੇ ਬੱਚਿਆਂ ਵਿੱਚ ਜਾਂਦਾ ਸੋਚੋ 70% ਬੱਚੇ ਅੱਜਕੱਲ ਜਿਹੜੇ ਜਿਹਨੂੰ ਅਸੀਂ ਵੀਟ ਅਲਰਜੀ ਕਹਿ ਦਿੰਨੇ ਆ ਉਹਦੇ ਸ਼ਿਕਾਰ ਹੋ ਚੁੱਕੇ ਨੇ ਤੇ ਹੋਰ ਰਹੇ ਨੇ ਇਹ ਬਿਮਾਰੀ ਹੈ ਉਦੇ ਸੰਕੇਤ ਕੀ ਕੀ ਹੁੰਦੇ ਨੇ ਇਹਦੇ ਵਿੱਚ ਪੇਟ ਦਰਦ ਹੋਣਾ ਖਾਣਾ ਖਾਣ ਤੋਂ ਬਾਅਦ ਤੁਰੰਤ ਟਾਇਲਟ ਜਾਣਾ ਲੈਟਰਨ ਜਾਣਾ ਬਾਰ-ਬਾਰ ਪੋਟੀ ਆਉਣੀ ਪੇਟ ਦਰਦ ਹੋਣਾ ਜਾਂ ਤੁਹਾਡੇ ਧੱਫੜ ਹੋ ਜਾਣੇ ਖਾਰਸ਼ ਹੋਣੀ ਅੱਖਾਂ ਸੋਜੀ ਜਾਣੀਆਂ ਸਰੀਰ ਤੇ ਸਵੇਲਿੰਗ ਹੋ ਜਾਣੀ ਤੁਹਾਡਾ ਸਰੀਰ ਬਿਲਕੁਲ ਬੇਜਾਨ ਥੱਕਿਆ ਥੱਕਿਆ ਮਹਿਸੂਸ ਕਰਨਾ ਅਗਲੇ ਕਹਿੰਦੇ ਰੋਟੀ ਖਾ ਕੇ ਤਾਂ એનર્ਜੀ ਆ ਜਾਂਦੀ ਆ ਪਰ ਇੱਥੇ એનર્ਜੀ ਚਲੇ ਜਾਂਦੀ ਆ ਅੱਛਾ ਇੰਨੀ ਖਤਰਨਾਕ ਬਿਮਾਰੀ ਹੈ ਮੈਂ ਕਹਾਂ ਜੀ ਇਹ ਬਿਮਾਰੀ ਦੇ ਵਿੱਚ ਉਲਟਾ ਤੁਸੀਂ ਰੋਟੀ ਖਾਣੀ ਤਾਂ ਅਨਰਜੀ ਚਲੇ ਜਾਣੀ ਆ। ਵੀਟ ਅਲਰਜੀ ਹੋ ਕਿਉਂ ਰਹੀ ਐ? ਅਨਰਜੀ ਹੋ ਰਹੀ ਐ ਤਾਂ ਬੱਚਿਆਂ ਨੂੰ ਹੀ ਕਿਉਂ ਹੋ ਰਹੀ ਐ? ਕਿ ਸਭ ਕੀੜ ਨਾਸ਼ਕ ਦਵਾਈਆਂ ਦਾ ਇਸਤੇਮਾਲ ਬਹੁਤ ਜ਼ਿਆਦਾ ਹੋ ਰਿਹਾ। ਉਹਦੇ ਕਰਕੇ ਜਿਹੜੇ ਸਾਡੇ ਬੱਚੇ ਨੇ ਜ਼ਿਆਦਾ ਸ਼িকার ਹੋ ਰਹੇ ਐ, ਇਮਿਊਨਿਟੀ ਪਾਵਰ ਘਟ ਰਹੀ ਐ ਉਹਨਾਂ ਦੀ। ਜਿਹੜੇ ਬੱਚੇ ਫਾਸਟ ਫੂਡ ਬਾਹਰਲਾ ਖਾਣਾ ਖਾਂਦੇ ਆ ਉਹਨਾਂ ਨੂੰ ਇਹ ਬਿਮਾਰੀ ਜ਼ਿਆਦਾ ਤੰਗ ਕਰਦੀ। ਡਾਕਟਰ ਤਾਂ ਕਹਿੰਦੇ ਨੇ ਵੀ ਜਿਸ ਬੱਚੇ ਨੂੰ ਵੀਟ ਅਲਰਜੀ ਹੋ ਗਈ ਲੋ ਜੀ ਕਰੋ ਆਟਾ ਦਿਖਣਾਵਣੀ ਚਾਹੀਦਾ ਬੱਚੇ ਨੂੰ ਲੈਟਰੋਪੈਥੀ ਦੇ ਵਿੱਚ ਲੋਹਾ ਮਨਾਇਆ ਗਿਆ ਜੀ ਵੀਟ ਅਲਰਜੀ ਨੂੰ ਠੀਕ ਕਰਨ ਲਈ ਅਲਰਜੀ ਕਿਉਰ ਕਿੱਟ ਹੈਗੀ ਆ ਵੀ ਜੀ ਇਹ ਅਲੱਗ-ਅਲੱਗ ਹਰਕ ਕੱਢੇ ਹੁੰਦੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਅਲਰਜੀ ਹੋਵੇ ਥੋੜੀ ਗਿਟ ਕਿਉਰ ਕਰੂਗੀ ਹਾਂਜੀ ਹਾਂਜੀ ਇਹ ਇਸਤੇਮਾਲ ਕਿਵੇਂ ਕਰਨੀ ਹੈ ਜੀ ਇਲੈਕਟ੍ਰੋਪੈਥੀ ਦੀਆਂ ਬੂੰਦਾਂ ਨੇ ਇਹ ਕਿਤੇ ਡਾਕਟਰ ਸਾਹਿਬ ਨੇ ਕਤਿਰਾ ਗੁੰਦ ਰੱਖੀ ਹੈਗੀ ਐ ਬੇਲਗिरी ਰੱਖੀ ਹੈ ਔਲਾ ਦੇ ਔਲਿਆਂ ਦਾ ਪਾਊਡਰ ਰੱਖਿਆ ਔਰ ਗਲੋਇਆਂ ਦਾ ਪਾਊਡਰ ਰੱਖਿਆ ਇਹਨਾਂ ਨੂੰ ਚਾਰਾਂ ਨੂੰ ਪੀਸ ਕੇ ਤੁਸੀਂ ਇਕੱਠਾ ਕਰਕੇ ਇੱਕ ਡੱਬੇ 'ਚ ਪਰ ਕੇ ਰੱਖ ਲੈਣਾ ਇੱਕ ਚਮਾ ਸਵੇਰੇ ਇੱਕ ਚਮਾ ਸ਼ਾਮ ਨੂੰ ਲੈਣਾ ਕੋਸੇ ਪਾਣੀ ਨਾਲ ਇਸਤੇਮਾਲ ਕਰੋ ਬਹੁਤ ਵਧੀਆ ਰਿਜ਼ਲਟ ਜਿਹੜਾ ਇਹ ਨੁਸਖਾ ਫਾਰਮੂਲਾ ਕਿਹੜੀ ਉਮਰ ਤੱਕ ਦੇ ਬੱਚਿਆਂ ਨੂੰ ਜਾਂ ਕਿਹੜੀ ਉਮਰ ਤੱਕ ਦੇ ਕੰਮ ਕਰਦਾ ਰੁਕੂ ਸਾਹਿਬ 1 ਸਾਲ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਅਸੀਂ ਲੈ ਸਕਦੇ ਹਾਂ ਜੇਕਰ ਤੁਹਾਡੀ ਪੇਟ ਦੇ ਵਿੱਚ ਗੜਬੜ ਹੈ ਤੁਹਾਡੀ ਸਿਹਤ ਨਹੀਂ ਬਣ ਰਹੀ ਤੁਹਾਡਾ ਖੂਨ ਨਹੀਂ ਬਣ ਰਿਹਾ ਤੁਹਾਨੂੰ ਹਰ ਵੇਲੇ ਕੋਈ ਨਾ ਕੋਈ ਸਰੀਰ 'ਚ ਦਿੱਕਤ ਪਰੇਸ਼ਾਨੀ ਰਹਿੰਦੀ ਹੈ ਤਾਂ ਅੱਜ ਤੁਹਾਡੇ ਨਾਲ ਇੱਕ ਅਜੀਹਾ ਅਸੀਂ ਨੁਸਖਾ ਫਾਰਮੂਲਾ ਸਾਂਝਾ ਕਰਨ ਵਾਲੇ ਆ ਇੱਕ ਅਜੀਹਾ ਟੈਸਟ ਤੁਹਾਨੂੰ ਦੱਸਣ ਵਾਲੇ ਆ ਜਿਸ ਟੈਸਟ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਅਕੀਕਾ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਇਸ ਲਈ ਬਹੁਤ ਸਾਰੀਆਂ ਸਕੈਨਾਂ ਅਸੀਂ ਕਰਾ ਲੰਨੇ ਆ ਕਿਸੇ ਵੀ ਬਿਮਾਰੀ ਨੂੰ ਲੈ ਕੇ ਬਹੁਤ ਸਾਰੇ ਖੂਨ ਦੇ ਟੈਸਟ ਅਸੀਂ ਕਰਾ ਲੰਨੇ ਆ ਬਹੁਤ ਸਾਰੀਆਂ ਅਸੀਂ ਇਹ ਕਹਿ ਲਈਏ ਕਿ ਜ਼ਮਾਨੇ ਭਰ ਦੇ ਜਿਹੜੀਆਂ ਰਿਪੋਰਟਾਂ ਹੈਗੀਆਂ ਨੇ ਕ੍ਰਾਉਨ ਤੋਂ ਬਾਅਦ ਵੀ ਸਾਡੀ ਬਿਮਾਰੀ ਚਾਹੇ ਉਹ ਪੇਟ ਦਰਦ ਹੋਵੇ ਚਾਹੇ ਉਹ ਸੇਧ ਦਾ ਨਾ ਬੰਨਣਾ ਹੋਵੇ ਚਾਹੇ ਉਹ ਖੂਨ ਦਾ ਨਾ ਬੰਨਣਾ ਹੋਵੇ ਜਾਂ ਫਿਰ ਥਾਂ ਥਾਂ ਤੇ ਧੱਫੜ ਹੋ ਜੇਨ ਅਲਰਜੀ ਵਾਰ-ਵਾਰ ਹੋ ਰਹੀ ਹੋਵੇ ਪਰ ਰਿਪੋਰਟਾਂ ਦੇ ਵਿੱਚ ਨਹੀਂ ਆਂਦਾ ਪਰ ਅੱਜ ਉਹ ਨੁਸਖਾ ਉਹ ਫਾਰਮੂਲਾ ਉਹ ਰਿਪੋਰਟ ਅਸੀਂ ਤੁਹਾਨੂੰ ਦੱਸਣ ਵਾਲੇ ਆ ਜਿਸ ਤੋਂ ਬਾਅਦ ਤੁਹਾਡੀਆਂ ਦਿੱਕਤਾਂ ਪਰੇਸ਼ਾਨੀਆਂ ਖਤਮ ਹੋਣ ਵਾਲੀਆਂ ਨੇ ਸਾਡੇ ਨਾਲ ਨੇ ਏਪੀ ਇਲੈਕਟ੍ਰੋ ਹੋਮੀਓਪੈਥਿਕ ਸੈਂਟਰ ਦੇ ਡਾਕਟਰ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ कौर ਸਾਹਿਬ ਅਸੀਂ ਹਮੇਸ਼ਾ ਦੀ ਤਰ੍ਹਾਂ ਸ਼ੁਰੂਆਤ ਕਰ ਲੈਂਦੇ ਪਹਿਲਾਂ ਡਾਕਟਰ ਅਮਨਪ੍ਰੀਤ ਜੀ ਤੋਂ ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ ਹਾਂਜੀ ਬਹੁਤ ਬਹੁਤ ਧੰਨਵਾਦ ਫੁਰਕੀ ਸਾਹਿਬ ਜਿਉ ਤੁਸੀਂ ਅੱਜ ਫਿਰ ਸਾਡੇ ਕੋਲ ਆਏ ਹੋ ਅੱਛਾ ਡਾਕਟਰ ਸਾਹਿਬ ਤੁਸੀਂ ਮਤਲਬ ਟਵਿਸਟ ਰੱਖਿਆ ਹੋਇਆ ਤੁਸੀਂ ਕਹਿ ਰਹੇ ਸੀ ਕਿ ਹੁਣ ਕ ਕਿ ਇਸ ਤਰ੍ਹਾਂ ਦਾ ਕਿਹੜਾ ਟੈਸਟ ਹੈ ਇਸ ਤਰ੍ਹਾਂ ਦੀ ਕਿਹੜੀ ਬਿਮਾਰੀ ਹੈ ਕਿ ਜਿਹੜੀ ਤੁਹਾਨੂੰ ਲੱਗ ਜਾਂਦੀ ਹੈ ਪਰ ਪਤਾ ਨਹੀਂ ਦੱਸਦੀ ਆਪਣਾ ਕਿਸੇ ਕਿਸੇ ਟੈਸਟਾਂ ਚ ਆਮ ਕਰਕੇ ਜਿਹੜੇ ਅਸੀਂ ਰੂਟੀਨ ਵਾਲੇ ਕਰਾਉਣੇ ਉਹਦੇ ਚ ਆਉਂਦੀ ਨਹੀਂ ਇਸ ਤਰ੍ਹਾਂ ਦੀ ਕੀ ਚੀਜ਼ ਹੈ ਤੇ ਇਹ ਨੁਸਖਾ ਕਿਸ ਚੀਜ਼ ਦੇ ਕੰਮ ਆਏਗਾ ਦੇਖੋ ਇੱਥੇ ਡਾਕਟਰ ਸਾਹਿਬ ਨੇ ਕਤੀਰਾ ਗੂੰਦ ਰੱਖੀ ਹੈਗੀ ਹੈ ਬੇਲਗिरी ਰੱਖੀ ਹੈ ਔਲਾ ਦੇ ਔਲਿਆਂ ਦਾ ਪਾਊਡਰ ਰੱਖਿਆ ਹੈ ਔਰ ਗਲੋਿਆਂ ਦਾ ਪਾਊਡਰ ਰੱਖਿਆ ਹੈ ਰੁਕੀ ਸਾਹਿਬ ਇਹਦੇ ਵਿੱਚ ਨਾ ਟੈਸਟਾਂ ਚ ਚੱਲ ਰਹਾ ਇਹਦੇ ਨਾ ਸਿੰਪਟਮ ਵੀ ਬਹੁਤ ਹੁੰਦੇ ਨੇ ਅੱਛਾ ਅਗਲਾ ਦਵਾਈਆਂ ਲੈਂਦੇ ਯੱਕ ਜਾਂਦਾ ਹਾਂ ਮੈਂ ਵੀ ਉਹੀ ਗੱਲ ਕੀਤੀ ਡਾਕਟਰ ਸਾਹਿਬ ਕਿ ਦਵਾਈਆਂ ਲੈ ਕੇ ਟੈਸਟ ਲੈ ਕੇ ਟੀਕੇ ਪਤਾ ਨਹੀਂ ਕਿੰਨੇ ਪੈਸੇ ਡਾਕਟਰ ਕਹਿੰਦਾ ਜੀ ਕੁਝ ਨਹੀਂ ਹੈ ਜੀ ਦਵਾਈ ਖਾਈ ਜਾਓ ਹਾਂ ਉਹੀ ਨੇ ਸਮਝ ਹੀ ਨਹੀਂ ਆਉਂਦੀ ਹੈਗੀ ਕੀ ਪ੍ਰੋਬਲਮ ਆ ਕੀ ਬਿਮਾਰੀ ਆ ਲੋਕ ਅੱਕ ਚੁੱਕੇ ਅੱਛਾ ਇਸ ਤੋਂ ਪਹਿਲਾਂ ਕੀ ਤੁਸੀਂ ਬਿਮਾਰੀ ਦੀ ਗੱਲ ਕਰੋ ਡਾਕਟਰ ਸਾਹਿਬ ਸਾਨੂੰ ਪਹਿਲਾਂ ਸੰਕੇਤ ਦੱਸੋ ਵੀ ਜਿਹੜੀ ਇਹ ਬਿਮਾਰੀ ਹੈ ਉਹਦੇ ਸੰਕੇਤ ਕੀ ਕੀ ਹੁੰਦੇ ਨੇ ਡਾਕਟਰ ਸਾਹਿਬ ਇਹਦੇ ਵਿੱਚ ਪੇਟ ਦਰਦ ਹੋਣਾ ਬਾ ਤੁਸੀਂ ਖਾਣਾ ਖਾਣ ਤੋਂ ਬਾਅਦ ਤੁਰੰਤ ਟਾਇਲਟ ਜਾਣਾ ਲੈਟਰਨ ਜਾਣਾ ਬਾਰ-ਬਾਰ ਪੋਟੀ ਆਉਣੀ ਪੇਟ ਦਰਦ ਹੋਣਾ ਜਾਂ ਤੁਹਾਡੇ ਧੱਫੜ ਹੋ ਜਾਣੇ ਖਾਰਸ਼ ਹੋਣੀ ਅੱਖਾਂ ਸੋਜੀ ਜਾਣੀਆਂ ਸਰੀਰ ਤੇ ਸਵੇਲਿੰਗ ਹੋ ਜਾਣੀ ਰੋਟੀ ਖਾਣ ਤੋਂ ਬਾਅਦ ਤੁਹਾਡੇ ਸਰੀਰ ਦੇ ਵਿੱਚ ਦਰਦ ਆ ਸ਼ੁਰੂ ਹੋ ਜਾਣੀਆਂ ਤੁਹਾਡਾ ਸਰੀਰ ਬਿਲਕੁਲ ਬੇਜਾਨ ਥੱਕੇ ਥੱਕਿਆ ਮਹਿਸੂਸ ਕਰਨਾ ਅਗਲੇ ਕਹਿੰਦੇ ਰੋਟੀ ਖਾ ਕੇ ਤਾਂ એનર્ਜੀ ਆ ਜਾਂਦੀ ਆ ਪਰ ਇੱਥੇ એનર્ਜੀ ਚਲੇ ਜਾਂਦੀ ਆ ਰੋਟੀ ਅੱਛਾ ਇੰਨੀ ਖਤਰਨਾਕ ਬਿਮਾਰੀ ਹੈ ਮੈਂ ਕਹਾਂ ਜੀ ਇਹ ਬਿਮਾਰੀ ਦੇ ਵਿੱਚ ਉਲਟਾ ਤੁਸੀਂ ਰੋਟੀ ਖਾਣੀ ਇਹਦਾ એનર્ਜੀ ਚਲੇ ਜਾਣੀ ਆ એનર્ਜੀ ਆਉਣੀ ਨਹੀਂ ਤੁਹਾਡੇ ਵਿੱਚ એનર્ਜੀ ਤੁਹਾਡੀ ਖਿੱਚ ਕੇ ਲੈ ਜਾਣੀ ਇਹਨੇ ਮਤਲਬ ਇਹ ਕਿਸ ਤਰ੍ਹਾਂ ਦੀ ਬਿਮਾਰੀ ਹੋਈ ਡਾਕਟਰ ਸਾਹਿਬ ਇਹ ਫਰੁਕੀ ਸਾਹਿਬ ਇਹ ਨ ਆਮ ਕਰਕੇ ਬੱਚਿਆਂ ਵਿੱਚ ਜ਼ਿਆਦਾ ਅੱਜ ਕੱਲ ਬੱਚਿਆਂ ਵਿੱਚ ਦੇਖਣ ਨੂੰ ਬਹੁਤ ਜ਼ਿਆਦਾ ਮਿਲ ਰਹੀ ਆ ਜਿੰਨੀ ਕਹਿਦੀ ਹੁੰਨੀ ਜੇ ਆਪਾਂ ਸੋਚੋ 80% ਆਪਾਂ ਜਾਂ ਸੋਚੋ 70% ਬੱਚੇ ਅੱਜਕੱਲ ਜਿਹੜੇ ਜਿਹਨੂੰ ਅਸੀਂ ਵੀਟ ਅਲਰਜੀ ਕਹਿ ਦਿੰਦੇ ਆ ਉਹਦੇ ਸ਼ਿਕਾਰ ਹੋ ਚੁੱਕੇ ਨੇ ਤੇ ਹੋ ਰਹੇ ਨੇ ਇਹਦੇ ਵਿੱਚ ਫਰੂਕੀ ਸਾਹਿਬ ਕੀ ਆ ਜਦੋਂ ਸਾਡਾ ਇਮਿਊਨਿਟੀ ਪਾਵਰ ਇਮਿਊਨ ਸਿਸਟਮ ਸਾਡਾ ਵੀਕ ਹੋ ਜਾਂਦਾ ਕਮਜ਼ੋਰ ਹੋ ਜਾਂਦਾ ਤਾਂ ਸਾਨੂੰ ਵੀਟ ਅਲਰਜੀ ਵਰਗੀਆਂ ਪ੍ਰੋਬਲਮਸ ਸਾਡੇ ਸਰੀਰ ਦੇ ਵਿੱਚ ਪਨਾ ਲੈ ਲੈਂਦੀਆਂ ਨੇ ਜਿਹੜਾ ਸਾਡੀ ਰੋਗ ਸ਼ਮਤਾ ਰੋਗ ਜਿਹੜੀ ਰੋਗ ਨੂੰ ਸਾਨੂੰ ਲੜਨ ਦੀ ਜਿਹੜੀ ਸ਼ਮਤਾ ਹੁੰਦੀ ਆ ਉਹ ਬਿਲਕੁਲ ਘਟ ਜਾਂਦੀ ਆ ਘਟਣ ਕਰਕੇ ਜਦੋਂ ਬੱਚੇ ਵੀਕ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਜਦੋਂ ਇਮਿਊਨ ਮਿਊਨ ਪਾਵਰ ਉਹਨਾਂ ਦੀ ਜਿਹੜੀ ਇਮਿਊਨਿਟੀ ਪਾਵਰ ਹੈ ਜਿਹੜੀ ਉਹਨਾਂ ਦੀ ਘਟ ਜਾਂਦੀ ਆ ਤਾਂ ਇਹ ਬਿਮਾਰੀ ਉਹਨਾਂ ਨੂੰ ਬਹੁਤ ਛੇਤੀ ਜਕੜ ਲੈਂਦੀ ਆ ਇਹਦੇ ਵਿੱਚ ਫਰੂਕੀ ਸਾਹਿਬ ਬੱਚਿਆਂ 'ਚ ਹੀ ਕਿਉਂ ਦੇਖੋ ਸਵਾਲ ਇਹ ਵੀ ਵੀਟ ਅਲਰਜੀ ਹੋ ਕਿਉਂ ਰਹੀ ਹੈ ਔਰ ਜੇ ਹੋ ਰਹੀ ਹੈ ਤਾਂ ਬੱਚਿਆਂ ਨੂੰ ਹੀ ਕਿਉਂ ਹੋ ਰਹੀ ਹੈ ਜੀ ਇਹਦੇ ਵਿੱਚ ਫਰੁਕੀ ਸਾਹਿਬ ਜੇ ਤੁਹਾਡੇ ਇਹ ਮੰਨ ਲਓ ਬੱਚੇ ਦੇ ਮਾਪੇ ਬਾਪ ਨੂੰ ਜਾਂ ਦਾਦੇ ਪਰਦਾ ਜਦ ਨੂੰ ਪ੍ਰਾਣੀਆਂ ਬਿਮਾਰੀਆਂ ਚੱਲੀਆਂ ਆ ਰਹੀਆਂ ਨੇ ਜਿਹਨੂੰ ਸਾਈਨਸ ਕਹਿ ਸਕਦੇ ਆ ਆਪਾਂ ਜਾਂ ਕੋਈ ਸਿਰਦਰਦ ਕਹਿ ਸਕਦੇ ਆ ਜਾਂ ਆਪਾਂ ਉਹਨਾਂ ਨੂੰ ਵਾਰ-ਵਾਰ ਫੀਵਰ ਹੋਣਾ ਕਹਿ ਸਕਦੇ ਆ ਜਾਂ ਸਿਰ 'ਚ ਦਰਦ ਹੋਣਾ ਕਹਿ ਸਕਦੇ ਆ ਜਾਂ ਉਹਨਾਂ ਨੂੰ ਵਾਰ-ਵਾਰ ਲੂਜ਼ ਮੋਸ਼ਨ ਦੀ ਪ੍ਰੋਬਲਮ ਹੋ ਰਹੀ ਆ ਤਾਂ ਤੁਹਾਡੇ ਬੱਚਿਆਂ ਦੇ ਵਿੱਚ ਵੀ ਇਹ ਸਿੰਪਟਮ ਦਿਖਣ ਦਿਖਣਗੇ ਤੁਹਾਨੂੰ ਤੁਹਾਡੇ ਬੱਚਿਆਂ ਦੇ ਵਿੱਚ ਵੀ ਇਹ ਪ੍ਰੋਬਲਮਸ ਆਉਣਗੀਆਂ ਇੱਕ ਰੁਕੀ ਸਾਹਿਬ ਕੀੜ ਨਾਸ਼ਕ ਦਵਾਈਆਂ ਦਾ ਸੇਵਨ ਬਹੁਤ ਇਸਤੇਮਾਲ ਬਹੁਤ ਜ਼ਿਆਦਾ ਹੋ ਰਿਹਾ ਹਰ ਇੱਕ ਸਭ ਦੀ ਉੱਤੇ ਹਰ ਇੱਕ ਫਰੂਟ ਉੱਤੇ ਕੀੜ ਨਾਸ਼ਕ ਦਵਾਈਆਂ ਦਾ ਕਣਕਾਂ ਉੱਤੇ ਸਾਡੇ ਗੇਹੂ ਉੱਤੇ ਹਰ ਚੀਜ਼ ਦੇ ਉੱਤੇ ਮੱਕੀ ਉੱਤੇ ਲਾ ਲਓ ਹਰੇਕ ਚੀਜ਼ ਦੇ ਉੱਤੇ ਲਾ ਲਓ ਸਾਡੇ ਕੀੜ ਨਾਸ਼ਕ ਜਿਹੜੀਆਂ ਦਵਾਈਆਂ ਦਾ ਇਸਤੇਮਾਲ ਕਰ ਰਹੇ ਨੇ ਉਹਦੇ ਕਰਕੇ ਜਿਹੜੇ ਸਾਡੇ ਬੱਚੇ ਨੇ ਜ਼ਿਆਦਾ ਸ਼ਿਕਾਰ ਹੋ ਰਹੇ ਨੇ ਇਮਿਊਨਿਟੀ ਪਾਵਰ ਘਟ ਰਹੀ ਆ ਉਹਨਾਂ ਦੀ ਇੱਕ ਬੱਚੇ ਅੱਜ ਕੱਲ੍ਹ ਫਾਸਟ ਫੂਡ ਬਹੁਤ ਜ਼ਿਆਦਾ ਖਾਂਦੇ ਆ ਜਿਹੜੇ ਬੱਚੇ ਫਾਸਟ ਫੂਡ ਬਾਹਰਲਾ ਖਾਣਾ ਖਾਂਦੇ ਆ ਉਹਨਾਂ ਨੂੰ ਇਹ ਬਿਮਾਰੀ ਜ਼ਿਆਦਾ ਤੰਗ ਕਰਦੀ ਆ ਉਹਨਾਂ ਨੂੰ ਬਹੁਤ ਛੇਤੀ ਇਹ ਬਿਮਾਰੀ ਲੱਗ ਜਾਂਦੀ ਆ ਇਹਨੂੰ ਵੀਟ ਅਲਰਜੀ ਕਹਿੰਦੇ ਆ ਸੀ ਵੀਟ ਅਲਰਜੀ ਨੂੰ ਕਰਨ ਦਾ ਵੀ ਬਹੁਤ ਸੌਖਾ ਤਰੀਕਾ ਸੌਖਾ ਤਰੀਕਾ ਸੌਖਾ ਤਰੀਕਾ ਕਰੋ ਡਾਕਟਰ ਸਾਹਿਬ ਲੋਕ ਤੇ ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਆ ਡਾਕਟਰ ਤਾਂ ਕਹਿੰਦੇ ਨੇ ਵੀ ਜਿਸ ਬੱਚੇ ਨੂੰ ਵੀਟ ਅਲਰਜੀ ਹੋ ਗਈ ਲੋ ਜੀ ਘਰੋਂ ਆਟਾ ਦਿਖਣਵਣੀ ਚਾਹੀਦਾ ਬੱਚੇ ਨੂੰ ਬ੍ਰੁਕੀ ਸਾਹਿਬ ਇਹਦੇ ਵਿੱਚ ਮੈਂ ਸੌਖਾ ਜਾ ਸਮਝਾ ਦਿੰਦਾ ਵੀਟ ਅਲਰਜੀ ਨੂੰ ਠੀਕ ਕਰਨਾ ਵੀ ਬਹੁਤ ਸੌਖਾ ਲੈਟਰੋਪੈਥੀ ਦੇ ਵਿੱਚ ਲੋਹਾ ਮਨਾਇਆ ਗਿਆ ਜੀ ਵੀਟ ਅਲਰਜੀ ਵੀਟ ਅਲਰਜੀ ਨੂੰ ਠੀਕ ਕਰਨ ਲਈ ਅਸੀਂ ਰਿਜ਼ਲਟ ਲੈਨੇ ਤਾਂ ਲੈ ਰਹੇ ਆ ਬ੍ਰੁਕੀ ਸਾਹਿਬ ਮੈਂ ਕਿਉਂ ਚਾਹਿਆ ਅੱਜ ਵੀਡੀਓ ਪਾਉਣ ਨੂੰ ਮੇਰੇ ਕੋਲੇ ਜਦੋਂ ਵੀ ਇੱਕ ਬੱਚਾ ਹਾਈਟ ਦੀ ਮੈਡੀਸਿਨ ਲੈਣ ਆਉਂਦਾ ਤਾਂ ਨਾਲ ਵੀਟ ਅਲਰਜੀ ਦਾ ਟੈਸਟ ਕੱਢ ਕੇ ਲੋਕ ਸਾਡੇ ਸਾਹਮਣੇ ਰੱਖ ਦਿੰਦੇ ਨੇ ਡਾਕਟਰ ਸਾਹਿਬ ਸਾਡੇ ਬੱਚੇ ਨੂੰ ਵੀਟ ਅਲਰਜੀ ਆ ਇੰਨੇ ਸਾਲ ਹੋ ਗਿਆ 6 ਮਹੀਨੇ ਹੋ ਗਏ ਸਾਡੇ ਬੱਚੇ ਨੇ ਰੋਟੀ ਖਾ ਕੇ ਨਹੀਂ ਦੇਖੀ ਸਾਡੇ ਬੱਚੇ ਨੂੰ ਅਸੀਂ ਮਿਕਸ ਆਟਾ ਲੈ ਕੇ ਦਿੰਨੇ ਆ ਜਾਂ ਅਸੀਂ ਬੇਸਣ ਦੀ ਰੋਟੀ ਦਿੰਨੇ ਆ ਜਾਂ ਅਸੀਂ ਚੌਲ ਹੀ ਦਿੰਨੇ ਆ ਖਿਚੜੀ ਦਿੰਨੇ ਆ ਉੱਥੇ ਫਿਰ ਜਦੋਂ ਇਦਾਂ ਦੀ ਪ੍ਰੋਬਲਮ ਬੱਚੇ ਨੂੰ ਹੁੰਦੀ ਆ ਉੱਥੇ ਸਾਨੂੰ ਵੀ ਸੋਚਣ ਲਈ ਮਜਬੂਰ ਹੋਣਾ ਪੈਂਦਾ ਵੀ ਇਸ ਬੱਚੇ ਦੀ ਹੁਣ ਹਾਈਟ ਅਸੀਂ ਵਧਾਈਏ ਤੇ ਵਧਾਈਏ ਕਿੱਦਾਂ ਜਦ ਕਿ ਬੱਚੇ ਨੂੰ ਖਾਦਾ ਪੀਤਾ ਲੱਗਣਾ ਹੀ ਨਹੀਂ ਬੱਚਾ ਵੀਕ ਹੋ ਜਾਂਦਾ ਬੱਚਾ ਬਿਲਕੁਲ ਕਮਜ਼ੋਰ ਹੋ ਜਾਂਦਾ ਹੋਰ ਮੈਂ ਇੱਥੇ ਦੱਸਦਾ ਫਿਰ ਕਿ ਸਭ ਕਈ ਬੱਚਿਆਂ ਨੂੰ ਕੀ ਹੁੰਦਾ ਕਣਕ ਰੋਟੀ ਖਾਣ ਨਾਲ ਹੁੰਦਾ ਹੁਣ ਇਹਦਾ ਮੈਦਾ ਮੈਦਾ ਵੀ ਕਣਕ ਤੋਂ ਹੀ ਨਿਕਲਿਆ ਹੋਇਆ ਠੀਕ ਹੈ ਕਈਆਂ ਨੂੰ ਲੋਕ ਕਹਿਣਗੇ ਜੀ ਜਦੋਂ ਇਹ 버ਗਰ ਖਾ ਲੈਂਦੇ ਆ ਜਾਂ ਮੈਦੇ ਦੀ ਡਬ ਰੋਟੀ ਵਗੈਰਾ ਖਾਂਦੇ ਉਦੋਂ ਨਹੀਂ ਹੁੰਦੀ ਉਦੋਂ ਕਿਉਂ ਨਹੀਂ ਹੁੰਦੀ ਫਿਰ ਕਿ ਸਭ ਜਿਹੜੇ ਉਹਦੇ ਵਿਟਾਮਿਨਸ ਨੇ ਐਕਸਟਰਾ ਸਾਰੇ ਨਿਕਲ ਗਏ ਜਦੋਂ ਮੈਦਾ ਨਿਕਲਦਾ ਮੈਦੇ ਦੇ ਵਿੱਚੋਂ ਜਾਨ ਨਿਕਲ ਚੁੱਕੀ ਆ ਮੈਦਾ ਜਿਹੜਾ ਕੱਲਾ ਤਵਾੜਾ ਖੋਖਲਾ ਹੋ ਗਿਆ ਉਹ ਖਾਤਮੋਗ ਇਹਦੇ ਵਿੱਚੋਂ ਵਿਟਾਮਿਨ ਉਹ ਤਾਂ ਕਰਕੇ ਤੁਹਾਨੂੰ ਨਹੀਂ ਇਹਨਾਂ ਤੰਗ ਕਰਦਾ ਜਿਹੜੀ ਕਣਕ ਆ ਕਣਕ ਸਟਰੋਂਗ ਹੁੰਦੀ ਹੈ ਕਣਕ ਦੇ ਵਿੱਚ ਵਿਟਾਮਿਨ ਹੁੰਦੇ ਨੇ ਉਹਦੇ ਕਰਕੇ ਬੱਚਿਆਂ ਨੂੰ ਸਿੰਪਟਮ ਜ਼ਿਆਦਾ ਦਿਖਾਈ ਦਿੰਦੇ ਨੇ ਓਕੇ ਜੀ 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 ਅਸੀਂ ਗੱਲਬਾਤ ਨੂੰ ਜਾਈ ਰੱਖਾਂਗੇ ਪਰ ਡਾਕਟਰ ਪਰਮਜੀਤ कौर ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਦੇ ਆ ਮੈਮ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਡਾਕਟਰ ਸਾਹਿਬਾ ਹਕੀਕਤ ਟੀਵੀ ਪੰਜਾਬੀ ਤੇ ਤੁਹਾਡਾ ਵੀ ਬਹੁਤ ਬਹੁਤ ਅੱਛਾ ਸਭ ਤੋਂ ਪਹਿਲਾਂ ਇਹ ਦੱਸਿਓ ਡਾਕਟਰ ਸਾਹਿਬਾ ਕਿ ਜਿਹੜੇ ਜਿੰਨਾਂ ਬੱਚਿਆਂ 'ਚ ਖਾਸ ਕਰਕੇ ਆਪਾਂ ਬੱਚਿਆਂ ਦੀ ਗੱਲ ਕਰਦੇ ਆ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇੱਕ 올-ਓਵਰ ਸਿਨੈਰੀਓ ਜੇ ਉਹਨਾਂ ਨੇ ਦੱਸਤਾ ਖਾਸ ਕਰਕੇ ਬੱਚਿਆਂ ਛੋਟੀਆਂ ਬੱਚੀਆਂ ਚਾਹੇ ਉਹ 5 ਤੋਂ 7 ਸਾਲ ਦੀਆਂ ਨੇ ਜਾਂ 7 ਸਾਲ ਤੋਂ 14 ਸਾਲ ਦੀਆਂ ਨੇ ਜਿਹਦੇ ਵਿੱਚ ਜ਼ਿਆਦਾਤਰ ਪ੍ਰੋਬਲਮ ਹੁੰਦੀ ਹੈ ਅ ਅਸੀਂ ਹੋਰ ਰਿਪੋਰਟਾਂ ਟੈਸਟ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਿਆ ਹੈਗਾ ਕਿ ਰਿਪੋਰਟਾਂ ਟੈਸਟ ਕਰਾਉਂਦੇ ਨੇ ਤੇ ਟੈਸਟ ਨਹੀਂ ਕਰਾਉਂਦੇ ਵੀਟ ਅਲਰਜੀ ਦਾ ਸਾਨੂੰ ਕਰਦੇ ਵਿੱਚ ਬੈਠ ਕੇ ਕਿਵੇਂ ਪਤਾ ਲੱਗੇ ਵੀ ਸਾਡੇ ਇੱਕ ਬੱਚੇ ਨੂੰ ਵੀਟ ਅਲਰਜੀ ਹੈਗੀ ਹੈ ਜੀ ਤੁਹਾਡੇ ਮੁਤਾਬਕ ਕਿਹੜੇ ਸਿੰਪਟਮ ਆ ਸਕਦੇ ਨੇ ਆ ਹੁੰਦੇ ਨੇ ਅੱਜ ਕੱਲ ਅਲਰਜੀ ਵੀ ਹੁੰਦੀ ਆ ਇੱਕ ਤਾਂ ਗਲੂਟਨ ਤਾਂ ਵੀ ਹੁੰਦੀ ਆ ਜੀ ਠੀਕ ਹੈ ਉਹਨੂੰ ਸੈਲਿਕ ਕਹਿੰਦੇ ਨੇ ਡਿਜ਼ੀਜ਼ ਠੀਕ ਹੈ ਤੇ ਉਹਦੇ ਵਿੱਚ ਕੀ ਹੁੰਦਾ ਜਿਹਨੂੰ ਗਲੂਟਨ ਤੋਂ ਹੋਵੇ ਜਿਹੜੇ ਫੂਡ ਚ ਗਲੂਟਨ ਹੋਊਗਾ ਉਹਨੂੰ ਅਲਰਜੀ ਹੋਊਗੀ ਹੋਗੀ ਕਿਹੜੇ ਕਿਹੜੇ ਫੂਡ ਦੇ ਵਿੱਚ ਜ਼ਿਆਦਾਤਰ ਹੁੰਦੀ ਹੈ ਜੀ ਗਲੂਟਨ? ਜ਼ਿਆਦਾ जौ ਵਗੈਰਾ ਹੀ ਹੋਗੀ, ਬਾਜਰਾ ਵਗੈਰਾ ਹੋ ਗਿਆ। ਮਤਲਬ ਜਿਨ੍ਹਾਂ ਦੇ ਵਿੱਚ ਵੀ ਗਲੂਟਨ ਹੈ ਚਾਹੇ ਫਾਲਾ ਹੈ ਚਾਹੇ ਉਹ ਕੋਈ ਚੀਜ਼ ਹੈਗੀ ਹੈ। ਕੋਈ ਵੀ ਫੂਡ ਆ ਹਾਂਜੀ ਉਹਦੇ ਤੋਂ ਅਲਰਜੀ ਹੁੰਦੀ ਆ ਜ਼ਿਆਦਾਤਰ ਬੱਚਿਆਂ ਨੂੰ। ਕਈਆਂ ਨੂੰ ਕਹਿੰਦੇ ਨੇ ਵੀ ਬੌਮਟਿੰਗਸ ਆਉਂਦੀ ਆ ਜਾਂ ਗੈਸ ਬਣਨ ਲੱਗ ਗਿਆ ਅੱਜਕੱਲ ਛੋਟੇ-ਛੋਟੇ ਬੱਚਿਆਂ ਨੂੰ ਪੇਟ ਦਰਦ ਰਹਿਣ ਲੱਗ ਗਿਆ। ਐਦਾਂ ਦੀਆਂ ਕਾਫੀ ਬਿਮਾਰੀਆਂ ਆਉਂਦੀਆਂ ਨੇ ਜਿਹੜੀਆਂ ਉਹਨਾਂ ਨੂੰ ਯਾਨੀ ਕਿ ਉਹਨਾਂ ਦੇ ਇਮਿਊਨਿਟੀ ਸਿਸਟਮ ਵੀ ਮੇਰੀ ਬੱਚੀ ਨੂੰ ਵੀਟ ਅਲਰਜੀ ਤਾਂ ਨਹੀਂ। ਉਹਨਾਂ ਨੂੰ ਦੇਖੋ ਫੂਡ ਜਾਂ ਤਾਂ ਬੰਦ ਕਰਕੇ ਦੇਖੋ ਜਾਂ ਉਹਨਾਂ ਨੂੰ ਰਾਪਰ ਧਿਆਨ ਰੱਖਣਾ ਚਾਹੀਦਾ ਵੀ ਕਿਹੜੀ ਚੀਜ਼ ਖਾਦੀ ਹੈ ਇਹਨਾਂ ਨੇ ਕਿਹਦੇ ਨਾਲ ਉਹਨਾਂ ਨੂੰ ਪ੍ਰੋਬਲਮਸ ਹੋਣ ਲੱਗੀਆਂ ਜੀ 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 ਅੱਛਾ ਮਤਲਬ ਡਾਕਟਰ ਸਾਹਿਬ ਨੇ ਤਾਂ ਫਿਰ ਡਾਕਟਰ ਸਾਹਿਬ ਨੇ ਬਹੁਤ ਵਧੀਆ ਫਾਰਮੂਲਾ ਦੱਸਿਆ ਕਿ ਅਗਰ ਤੁਹਾਡੀ ਬੱਚੀ ਦੀ ਤਬੀਅਤ ਸਾਰੇ ਟੈਸਟ ਸਾਰਾ ਕੁਝ ਨਾਰਮਲ ਆ ਰਿਹਾ ਹੈ ਵੀ ਅਲਰਜੀ ਦਾ ਟੈਸਟ ਕਈਆਂ ਦੇ ਦਿਮਾਗ 'ਚ ਵੀ ਨਹੀਂ ਹੁੰਦਾ ਜ਼ਿਆਦਾਤਰ ਤਾਂ ਮਤਲਬ ਫਿਰ ਆਪਾਂ 10 15 ਦਿਨ 20 ਦਿਨ ਆਟੇ ਵਾਲੀ ਰੋਟੀ ਜਿਹੜੀ ਜਿਹਦੇ ਵਿੱਚ ਗਲੂਟਨ ਹੋਵੇ ਜਾਂ ਕਣਕ ਕਣਕ ਵਾਲੀ ਰੋਟੀ ਬੰਦ ਕਰਕੇ ਦੇਖ ਸਕਦੇ ਵਧੀਆ ਹੱਲ ਹੈ ਜੀ ਮੈਨੂੰ ਲੱਗਦਾ ਜੋ ਦੱਸਿਆ ਇਹਨਾਂ ਨੇ ਹਾਂਜੀ ਬਹੁਤ ਵਧੀਆ ਹੈ ਜੀ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਵੀ ਜਦੋਂ ਕਣਕ ਦੀ ਰੋਟੀ ਖਾਂਦੇ ਸੀ ਸਾਡੇ ਬੱਚੇ ਤਾਂ ਉਦੋਂ ਪੇਟ ਤੇ ਦਰਦ ਹੁੰਦਾ ਸੀ ਜਾਂ ਖਾਰਸ਼ ਵਗੈਰਾ ਹੁੰਦੀ ਸੀ ਕਿ ਜਾਂ ਉਹਨਾਂ ਦੇ ਜਿਹਨੂੰ ਚਕੱਤੇ ਕਹਿ ਦਿੰਦੇ ਆ ਅਸੀਂ ਜਾਂ ਜਿਹਨੂੰ ਕਹਿ ਦਿੰਦੇ ਆ ਧੱਫੜ ਹੋ ਗਏ ਜੇ ਉਹ ਹੁੰਦੇ ਸੀਗੇ ਜਾਂ ਸਿਰ ਚ ਦਰਦ ਰਹਿੰਦਾ ਸੀਗਾ ਜਾਂ ਤੁਹਾਨੂੰ ਉਲਟੀ ਟਾਈਪ ਹੁੰਦਾ ਸੀ ਜਾਂ ਗੈਸ ਪੇਟ ਫੁੱਲ ਜਾਂਦਾ ਸੀਗਾ ਖਾਣਾ ਖਾਣ ਤੋਂ ਬਾਅਦ ਜਾਂ ਬਾਰ-ਬਾਰ ਤੁਸੀਂ ਟਾਇਲਟ ਜਾਂਦੇ ਸੀਗੇ ਪੋਟੀ ਕਰਨ ਖਾਣਾ ਖਾਦਾ ਤੁਰੰਤ ਜਾਣਾ ਇਹਦੇ ਵਿੱਚ ਕਈ ਵਾਰ ਕੀ ਆ ਫਰੁਕੀ ਸਾਡੇ ਕੋਲ ਵੀ ਪੇਸ਼ੈਂਟ ਹੁੰਦੇ ਨੇ ਅਸੀਂ ਜਦੋਂ ਹਰ ਡਾਕਟਰ ਇੱਕ ਸਗਰਹਿਣਿਕ ਹੈ ਕਿ ਉਹਦੀ ਮੈਡੀਸਨ ਦਿੰਦਾ ਉਹ ਜਿਹੜੇ ਹੁਣ ਪੇਸ਼ੈਂਟ ਨਹੀਂ ਸਹੀ ਹੁੰਦੇ ਇਹਦਾ ਮਤਲਬ ਉਹਨਾਂ ਨੂੰ ਵੀਡ ਅਲਰਜੀ ਆ ਇਹ ਜਿਹੜੀ IBS ਹੁੰਦੀ ਆ ਸਗਰਹਿਣੀ ਹੁੰਦੀ ਆ ਫਰੂਕੀਸਕ ਉਹ ਹੁੰਦੀ ਆ ਵੱਡੀ ਆਂਤ ਦੀ ਪ੍ਰੋਬਲਮ ਅੱਛਾ ਠੀਕ ਹੈ ਜਿਹੜੀ ਤੁਹਾਡੀ ਵੀਡ ਅਲਰਜੀ ਦੀ ਪ੍ਰੋਬਲਮ ਹੁੰਦੀ ਆ ਹੁੰਦੀ ਆ ਛੋਟੀ ਆਂਤ ਦੀ ਪ੍ਰੋਬਲਮ ਜਿਹੜੀ ਛੋਟੀ ਆਂਤ ਆ ਛੋਟੀ ਆਂਤ ਵੀਕ ਹੋ ਜਾਂਦੀ ਆ ਕਮਜ਼ੋਰ ਹੋ ਜਾਂਦੀ ਆ ਉਹ ਜਿਹੜਾ ਖਾਦਾ ਪੀਤਾ ਤੁਹਾਡਾ ਰਜ਼ਰਬ ਨਹੀਂ ਕਰ ਪਾਉਂਦੀ ਉਹਦੇ ਜੂਸ ਨਹੀਂ ਕੱਢ ਪਾਉਂਦੀ ਉਹ ਜਿਹੜਾ ਉਹਨੂੰ ਸਹੀ ਤਰੀਕੇ ਨਾਲ ਗਾਲਣਾ ਨਹੀਂ ਗਾਲ ਪਾਉਂਦੀ ਉਹਦੇ ਕਰਕੇ ਤੁਹਾਡੇ ਪੇਟ ਦੇ ਵਿੱਚ ਗੈਸ ਬਣਨੀ ਅਫਾਰਾ ਹੋਣਾ ਬਾਰ ਬਾਰ ਲੂਜ਼ ਮੋਸ਼ਨ ਹੋਣਾ ਡਾਇਰੀਆ ਜਿਹਨੂੰ ਕਹਿ ਦਿੰਨੇ ਆ ਤੇ ਪੇਟ ਚ ਤੇਜ਼ ਦਰਦ ਹੋਣਾ ਖਾਦਾ ਪੀਤਾ ਨਾ ਲੱਗਣਾ ਬੱਚਿਆਂ ਨੂੰ ਵੀਕ ਹੋ ਜਾਣੇ ਤੇ ਸਮਝ ਲਓ ਤੁਹਾਨੂੰ ਵੀਟ ਅਲਰਜੀ ਆ ਮਤਲਬ ਸਾਰਾ ਕੁਝ ਓਕੇ ਹੋਣ ਦੇ ਬਾਵਜੂਦ ਉਹ ਕਹਿੰਦੇ ਨੇ ਜੀ ਬੱਚੇ ਨੂੰ ਅਸੀਂ ਖਿਲਾਨਨੇ ਬੜਾ ਵਾ ਇਹ ਖਾਂਦਾ ਵੀ ਬਹੁਤ ਹੈ ਪਰ ਲੱਗਦਾ ਨਹੀਂ ਫਿਰ ਵੀ ਵੀਟ ਅਲਰਜੀ ਦੀ ਨਿਸ਼ਾਨੀ ਹੋ ਸਕਦੀ ਹੈ ਜੀ ਹਾਂਜੀ ਨੀਂਦ ਜ਼ਿਆਦਾ ਆਉਣੀ ਬੱਚਿਆਂ ਨੂੰ ਬੱਚੇ ਸੁੱਤੇ ਰਹਿਣੇ ਬੱਚੇ ਥੱਕੇ ਥੱਕੇ ਰਹਿਣੇ ਅਸੀਂ ਕਹਿੰਦੇ ਹਾਂ ਜੀ ਬੱਚੇ ਨੂੰ ਅਸੀਂ ਦਿਨੇ ਬਹੁਤ ਸਾਡੇ ਘਰੇ ਖਾਣਾ ਬਹੁਤ ਘਰ ਦੇ ਡੰਗਰ ਸਾਡੇ ਮੱਝਾਂ ਨੇ ਸਾਡੇ ਡੰਗਰ ਨੇ ਦੁੱਧ ਬਹੁਤ ਦਿੰਦੇ ਆ ਅਸੀਂ ਘਿਓ ਬਹੁਤ ਦਿੰਦੇ ਆ ਅਸੀਂ ਦਹੀਂ ਲੱਸੀ ਬਹੁਤ ਆ ਪਨੀਰ ਖਵਾਉਣ ਨੂੰ ਆ ਹਰ ਚੀਜ਼ ਇੱਕ ਸਾਡੇ ਖਾਨ ਨੂੰ ਆ ਫ੍ਰਿਜ ਸਾਡੀ ਫਰੂਟਾਂ ਨਾਲ ਭਰੀ ਰਹਿੰਦੀ ਆ ਸਾਡੇ ਘਰੇ ਖਾਣ ਦੀ ਕੋਈ ਦਿੱਕਤ ਨਹੀਂ ਪਰ ਬੱਚਾ ਸਾਡਾ ਪਤਾ ਨਹੀਂ ਦਾ ਨਖਰੇ ਕਰਦਾ ਪਤਾ ਨਹੀਂ ਇਹ ਜਾਣ ਬੁੱਝ ਕੇ ਕਰਦਾ ਕੰਮਚੋਰ ਆ ਵੀ ਇਹ ਤਾਂ ਬਿਸਤਰ ਤੋਂ ਉੱਠਦਾ ਹੀ ਨਹੀਂ ਸੁੱਤਾ ਹੀ ਰਹਿੰਦਾ ਨਹੀਂ ਉਹ ਅਸੀਂ ਉੱਥੇ ਗਲਤ ਆ ਜੇ ਸਾਡਾ ਬੱਚਾ ਸਾਨੂੰ ਇਦਾਂ ਦਾ ਕੋਈ ਲੱਗਦਾ ਬੱਚਾ ਸੁਸਤ ਰਹਿੰਦਾ ਸਾਡਾ ਬੱਚਾ ਕਮਜ਼ੋਰ ਰਹਿੰਦਾ ਬੱਚਾ ਬਾਰ ਬਾਰ ਤੁਹਾਨੂੰ ਦੱਸਦਾ ਸਾਡੇ ਮੇਰੇ ਪੇਟ ਤੇ ਦਰਦਦਾ ਬਾਰ ਬਾਰ ਤੁਹਾਨੂੰ ਦੱਸਦਾ ਮੈਨੂੰ ਖਾਣਾ ਖਾਣ ਤੋਂ ਬਾਅਦ ਟਾਇਲਟ ਜਾਣਾ ਪੈਂਦਾ ਤਾਂ ਉਹਦੀ ਗੌਰ ਕਰਨੀ ਚਾਹੀਦੀ ਉਸ ਬੱਚੇ ਦੀ ਗੱਲ ਮੰਨ ਕੇ ਤੁਹਾਨੂੰ ਵੀਡ ਅਲਰਜੀ ਦਾ ਟੈਸਟ ਕਰਵਾਉਣਾ ਚਾਹੀਦਾ ਫਰੂਕੀ ਸਾਹਿਬ ਇਹ ਇੱਕ ਵੀਡ ਅਲਰਜੀ ਨਹੀਂ ਹੁੰਦੀ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਅਲਰਜੀਆ ਹੁੰਦੀਆਂ ਨੇ ਮੈਂ ਤੁਹਾਨੂੰ ਸਮਝਾ ਦਿੰਨਾ ਕਈਆਂ ਨੂੰ ਬਿੱਲੀ ਤੋਂ ਅਲਰਜੀ ਕਈਆਂ ਨੂੰ ਕੁੱਤੇ ਤੋਂ ਅਲਰਜੀ ਕਈਆਂ ਨੂੰ ਅੰਡੇ ਤੋਂ ਅਲਰਜੀ ਕਈਆਂ ਨੂੰ ਮੱਛੀ ਤੋਂ ਅਲਰਜੀ ਕਈਆਂ ਨੂੰ ਫਰੂਟ ਤੋਂ ਅਲ ਕਈਆਂ ਨੂੰ ਕਾਲੀ ਮਿਰਚ ਤੋਂ ਕਈਆਂ ਨੂੰ ਲਾਲ ਮਿਰਚ ਤੋਂ ਕਈਆਂ ਨੂੰ ਦੁੱਧ ਦੀ ਕਰੀਮ ਤੋਂ ਕਈਆਂ ਨੂੰ ਦੁੱਧ ਤੋਂ ਕਈਆਂ ਨੂੰ ਪਨੀਰ ਤੋਂ ਕਈ ਤਰ੍ਹਾਂ ਦੀਆਂ ਲੱਗਦੀਆਂ ਬਸ ਕਰੋ ਡਰ ਸਭ ਬਸ ਕਰੋ ਇਹਦਾ ਅਸੀਂ ਇਲਾਜ ਕਰਦੇ ਆਂ ਦਾ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਜੇ ਤੁਸੀਂ ਸਾਡੇ ਦੱਸੇ ਅਨੁਸਾਰ ਤੁਸੀਂ ਆਪਣਾ ਇਲਾਜ ਕਰੋਨੇਓ ਸਾਡੇ ਦੱਸੇ ਅਨੁਸਾਰ ਮੈਡੀਸਨ ਲੈਨੇਓ ਸਾਡੇ ਦੱਸੇ ਅਨੁਸਾਰ ਜਿਹੜੀ ਸਾਡੇ ਕੋਲ ਕਿੱਟ ਬਣਾਈ ਹੋਈ ਆ ਅਲਰਜੀ ਦੀ ਉਹ ਤੁਸੀਂ ਯੂਜ਼ ਕਰਦੇ ਹੋ ਅਲਰਜੀ ਪਹਜਾਉਣ ਵਾਲੀ ਕਿੱਟੇ ਤੁਹਾਡੇ ਕੋਲ ਸਾਡੇ ਕੋਲ ਕਿੱਟ ਹੁੰਦੀ ਆ ਫਰੁਕੀ ਸਾਹਿਬ ਜੇ ਤੁਸੀਂ ਉਹਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੀ ਅਲਰਜੀ ਸ਼ੂ ਮੰਤਰ ਹੋ ਜਾਊਗੀ ਲੱਭੂ ਵੀ ਨਹੀਂ ਕਿੱਥੇ ਗਈ ਹੈਨਾ ਇਹਦੇ ਵਿੱਚ ਫਰੁਕੀ ਸਾਹਿਬ ਪਤਾ ਕੀ ਹੁੰਦਾ ਡਾਕਟਰ ਤੋਂ ਜ਼ਿਆਦਾ ਪੇਸ਼ੈਂਟ ਨੇ ਆਪਣੀ ਸੰਭਾਲ ਖੁਦ ਕਰਨੀ ਹੁੰਦੀ ਆ ਇੱਥੇ ਡਾਕਟਰ ਨੇ ਤੁਹਾਨੂੰ ਦਵਾਈ ਦਿੱਤੀ ਤੁਸੀਂ ਦਵਾਈ ਘਰੇ ਹੀ ਲੈ ਗਏ ਦਵਾਈ ਤੁਸੀਂ ਪੀਨਿਓ ਲੇਕਿਨ ਤੁਸੀਂ ਪਰਹੇਜ਼ ਨਹੀਂ ਕੀਤੇ ਜਿਹੜੇ ਤੁਹਾਨੂੰ ਚੀਜ਼ਾਂ ਬੰਦ ਕੀਤੀਆਂ ਸੀ ਤੁਸੀਂ ਪਤਾ ਕੀ ਕਹਿੰਦੇ ਹੋ ਤੁਸੀਂ ਕਹਿੰਦੇ ਜੀ 15 ਦਿਨ ਬਾਅਦ ਤਾਂ ਖਾ ਸਕਦੇ ਆ ਅਸੀਂ ਹਫਤੇ ਬਾਅਦ ਤਾਂ ਖਾ ਸਕਦੇ ਆ ਮੇਰੇ ਕੋਲ ਨਾ ਫਿਰ ਕਿ ਸਭ ਮੈਂ ਸੌਖਾ ਜਿਹਾ ਇੱਥੇ ਦੱਸਣਾ ਚਾਹੁੰਨਾ ਅੱਜ ਮੈਂ ਕਿਉਂ ਮੈਂ ਕਦੇ ਕੋਈ ਗੱਲ ਨਹੀਂ ਲ ਕੋਈ ਹੈਗੀ ਜਦੋਂ ਮੈਨੂੰ ਕੁਝ ਲੱਗਦਾ ਤਾਂ ਮੈਂ ਵੀਡੀਓ ਚ ਬੋਲ ਦਿੰਦਾ ਮੇਰੇ ਕੋਲੇ ਪੇਸ਼ੈਂਟ ਆਉਂਦੇ ਨੇ ਮੇਰੇ ਕੋਲੇ ਮਾਪੇ ਬੱਚਿਆਂ ਦੇ ਆਉਂਦੇ ਨੇ ਹਾਈਟ ਦੀ ਦਵਾਈ ਲੈਣ ਹਾਈਟ ਪਰਮਾਤਮਾ ਦੀ ਕਿਰਪਾ ਨਾਲ ਹਜ਼ਾਰਾਂ ਬੱਚਿਆਂ ਦੀ ਵਧਾ ਚੁੱਕਿਆ ਤਾਂ ਵਧਾਉਂਦੇ ਰਵਾਂਗੇ ਤੇ ਵਧਦੀ ਰਹਿਣੀ ਆ ਤੇ ਉਹਨਾਂ ਦੀ ਵੀ ਵਧਾਤੀ ਜਿਨ੍ਹਾਂ ਦੀ ਕਹਿੰਦੇ ਸੀ ਵਧ ਨਹੀਂ ਸਕਦੀ ਦੇਖੋ ਫਿਰ ਕਿਸੇ ਅਸੀਂ ਨਹੀਂ ਵਧਾਈ ਉਸ ਪਰਮਾਤਮਾ ਨੇ ਵਧਾਈ ਆ ਉਹਦਾ ਨਾਮ ਲੈ ਕੇ ਜਦੋਂ ਅਸੀਂ ਕੋਈ ਕੰਮ ਕਰਦੇ ਆ ਕੋਈ ਮੈਡੀਸਨ ਦਿੰਦੇ ਆ ਉਹ ਨਾਲ ਸਹਾਈ ਹੋ ਜਾਂਦਾ ਉਹਦਾ ਅਸ਼ੀਰਵਾਦ ਸਾਡੇ ਸਿਰ ਦੇ ਉੱਤੇ ਹੱਥ ਰੱਖਿਆ ਹੁੰਦਾ ਉਹਦਾ ਤਾਂ ਉਹ ਨੂੰ ਵਧੀਆ ਰਿਜ਼ਲਟ ਮਿਲਨੇ ਮਿਲਨੇ ਨੇ ਉਹ ਮੈਂ ਕਹਿਣ ਲੱਗਿਆ ਜੀ ਰੁਕੀ ਸਰ ਜਦੋਂ ਉਹ ਆਉਂਦੇ ਨੇ ਜਦੋਂ ਅਸੀਂ ਬੱਚੇ ਨੂੰ ਕਹਿੰਦੇ ਆ ਬੱਚੇ ਐਕਸ ਰੇ ਕਰਨੀ ਆ ਬੱਚੇ ਪਰਹੇਜ ਕਰਨੇ ਆ ਬੱਚੇ ਤੁਸੀਂ ਇੱਕ ਘੰਟਾ ਐਕਸ ਰੇ ਕਰਨੀ ਆ ਜਾਂ ਪਰਹੇਜ ਕਰਨੇ ਆ ਚੀਜ਼ਾਂ ਖਾਣੀਆਂ ਨਹੀਂ ਆ ਖਾਣੀਆਂ ਨੇ ਬੱਚਾ ਤਾਂ ਨਹੀਂ ਬੋਲਦਾ ਮਾਪੇ ਕਹਿੰਦੇ ਨੇ ਜੀ ਇੱਕ ਘੰਟਾ ਕਿਵੇਂ ਬੱਚਾ ਕਰੂਗਾ ਬੱਚਾ ਜੀ ਕਦੇ ਕਦੇ ਤਾਂ ਫਾਸਟ ਫੂਡ ਖਾ ਲਵੇ ਕਦੇ ਕਦੇ ਤਾਂ ਨਾਨ ਵੇਜ ਖਾ ਲਵੇ ਦੇਖੋ ਜਦੋਂ ਅਸੀਂ ਉਹ ਬੱਚੇ ਨੂੰ ਕਹਣਾ ਰੁਕੀ ਸਰ ਮਾਪੇ ਪਹਿਲਾਂ ਕਹਿਣਾ ਸ਼ੁਰੂ ਕਰਦਾ ਬੱਚੇ ਨੂੰ ਅਸੀਂ ਬੱਚਿਆਂ ਨੂੰ ਤਾਂ ਸਵਾਦੀ ਕਹਿਣਾ ਡਾਂਡ ਕੇ ਕਹਿਣਾ ਪੈਂਦਾ ਬੱਚੇ ਤੂੰ ਇਹ ਕੰਮ ਕਰਨਾ ਤਾਂ ਬੱਚਾ ਕੰਮ ਕਰੂਗਾ ਜੇ ਬੱਚੇ ਨੂੰ ਤੁਸੀਂ ਕਹਤਾ ਬੱਚੇ ਸੌ ਜਾ ਉਹਨੇ ਰਜਾਈ ਲੈ ਕੇ ਸੌ ਜਾਣਾ ਉਹਨੇ ਕੰਮ ਹੈ ਕਿੱਥੋਂ ਕਰਨਾ ਤੁਸੀਂ ਬੱਚੇ ਨੂੰ ਮੈਂ ਇਹ ਹੱਥ ਜੋੜ ਕੇ ਮੈਂ ਸਾਰੇ ਮਾਪੇ ਨੂੰ ਇਹ ਗੱਲ ਕਹਿਣਾ ਚਾਹੁੰਦਾ ਜਦੋਂ ਤੁਸੀਂ ਬੱਚਿਆਂ ਨੂੰ ਲੈ ਕੇ ਉਹਨੇ ਆਪਣੇ ਬੱਚੇ ਨੂੰ ਕਿਤੇ ਬਿਮਾਰੀ ਲਈ ਕਿਸੇ ਡਾਕਟਰ ਕੋਲ ਲੈ ਕੇ ਨੇ ਤੁਸੀਂ ਨਾ ਉਹਨਾਂ ਨੂੰ ਹੱਲਾਸ਼ੀਰੀ ਦਿਆ ਕਰੋ ਜੇ ਕੋਈ ਡਾਕਟਰ ਬੰਦ ਕਰਦਾ ਕੋਈ ਚੀਜ਼ ਉਹ ਤੁਹਾਡੇ ਭਲੇ ਲਈ ਕਰਦਾ ਇਹ ਉਹਦੇ ਵਿੱਚ ਡਾਕਟਰ ਦਾ ਕੋਈ ਸਵਾਰਥ ਨਹੀਂ ਹੁੰਦਾ ਕੋਈ ਓਦਾ ਕੋਈ ਇਦਾਂ ਦੀ ਉਹਦੀ ਮਤਲਬ ਨਹੀਂ ਹੁੰਦਾ ਵੀ ਜਿਹੜੀ ਉਹਦੀ ਮਨਛਾ ਨਹੀਂ ਹੁੰਦੀ ਵੀ ਉਹ ਤੁਹਾਨੂੰ ਜਾਣ ਬੁੱਝ ਕੇ ਕੋਈ ਚੀਜ਼ ਬੰਦ ਕਰਦਾ ਉਹ ਤੁਹਾਡੀ ਸਿਹਤ ਦਾ ਧਿਆਨ ਰੱਖਦਾ ਤੁਸੀਂ ਉਹਦੇ ਤੇ ਵਿਸ਼ਵਾਸ ਕਰਕੇ ਉਹਦੇ ਕੋਲੇ ਗਏ ਹੋ ਤਾਂ ਤੁਹਾਡੇ ਵਿਸ਼ਵਾਸ ਖਰੇ ਉਤਰਨ ਲਈ ਉਹ ਡਾਕਟਰ ਤੁਹਾਨੂੰ ਸਮਝਾਉਂਦਾ ਉਹ ਚੀਜ਼ਾਂ ਵੀ ਭਾਈ ਤੁਸੀਂ ਇਹ ਚੀਜ਼ਾਂ ਨਾ ਕਰੋ ਤੁਸੀਂ ਇਹ ਚੀਜ਼ਾਂ ਦਾ ਪਰਹੇਜ਼ ਕਰੋ ਜੇ ਤੁਸੀਂ ਉਹ ਚੀਜ਼ਾਂ ਦਾ ਪਰਹੇਜ਼ ਕਰਦੇ ਹੋ ਤਾਂ ਫਰੁਕੀ ਸਾਹਿਬ ਮੈਂ 100% ਕਹਿਣਾ ਕੋਈ ਵੀ ਦਵਾਈ ਤੁਹਾਨੂੰ ਨਰਾਸ਼ ਨਹੀਂ ਕਰਦੀ ਲੈਟਰ 23 ਤਾਂ ਖਾਸ ਕਰਕੇ ਨਹੀਂ ਕਰਦੀ 99 ਮੈਂ ਤੇ ਪੇਸ਼ੈਂਟ ਨੂੰ ਕਹਿ ਕੇ ਭੇਜ ਦੇਣਾ ਉਹ ਪੇਸ਼ੈਂਟ ਕੁਝ ਹੁਣ ਪੇਸ਼ੈਂਟ ਕਹਿੰਦੇ ਨਹੀਂ ਅਸੀਂ ਦਵਾਈ ਲਈ ਅਸੀਂ ਠੀਕ ਹੀ ਨਹੀਂ ਹੋਏ ਰੁਕੀ ਸਾਬ ਅਸੀਂ ਰੱਬ ਨਹੀਂ ਹੈਗੇ ਜੇ ਅੱਜ ਮੇਰੇ ਕੋਲੋ ਸਾਰੀ ਦੁਨੀਆ ਠੀਕ ਹੋਣ ਲੱਗ ਗਈ ਸਾਰੇ ਡਾਕਟਰ ਭੁੱਖੇ ਮਰ ਜਾਣਗੇ ਅਸੀਂ ਰੱਬ ਬਣ ਜਾਾਂਗੇ ਮੈਂ ਰੱਬ ਅਸੀਂ ਨਹੀਂ ਬਨਣਾ ਚਾਹੁੰਦੇ ਅਸੀਂ ਬੰਦੇ ਹੀ ਇਨਸਾਨ ਹੀ ਰਹਿਣਾ ਚਾਹੁੰਨੇ ਆ ਹੋ ਸਕਦਾ ਸਾਡੇ ਕੋਲ ਬਹੁਤ ਪੇਸ਼ੈਂਟ ਨਹੀਂ ਠੀਕ ਹੋਏ ਨੇ ਬਹੁਤ ਪੇਸ਼ੈਂਟ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋ ਵੀ ਗਏ ਮੈਂ ਆਪਣੀ ਕੋਸ਼ਿਸ਼ ਪੂਰੀ ਕਰਦਾ ਸੱਚੇ ਮਨ ਨਾਲ ਕਹਿੰਦਾ ਮੈਂ ਉਸ ਪਰਮਾਤਮਾ ਤੋਂ ਡਰ ਕੇ ਕਹਿੰਦਾ ਫਿਰੁਕੀ ਸਾਹਿਬ ਮੈਂ ਕਦੇ ਆਪਣੇ ਕੰਮ ਨਾਲ ਮੈਂ ਕਦੇ ਧੋਖਾ ਨਹੀਂ ਕੀਤਾ ਨਾ ਮੈਂ ਕਰੂੰਗਾ ਜੀ ਜੀ ਅੱਛਾ ਡਾਕਟਰ ਸਾਹਿਬਾ ਕਿਹੜੀ ਕਿਟ ਹੈਗੀ ਜਿਹੜੀ ਅਲਰਜੀ ਭਜਾਉਣ ਵਾਲੀ ਕਿਟ ਕਿਹੜੀ ਕਹਿ ਰਹੇ ਨੇ ਡਾਕਟਰ ਸਾਹਿਬ ਅਲਰਜੀ ਕਿਉਰ ਕਿੱਟ ਹੈਗੀ ਆ ਵੀ ਜੇ ਇਹ ਲਗ ਲਗ ਅਰਕ ਕੱਢੇ ਹੁੰਦੇ ਨੇ ਕਿੱਟੀ ਬਣਾਤੀ ਤੁਸੀਂ ਮਤਲਬ ਇੰਨੇ ਲੋਕ ਪਰੇਸ਼ਾਨ ਹੁੰਦੇ ਨੇ ਤੁਹਾਡੇ ਕੋਲ ਹਾਂਜੀ ਹਾਂਜੀ ਵਾਕੀ ਉਹਨਾਂ ਤੇ ਜਿਵੇਂ ਉਹਨਾਂ ਨੂੰ ਸਿੰਪਟਮਸ ਹੁੰਦੇ ਨੇ ਉਹ ਹਿਸਾਬ ਨਾਲ ਮੈਡੀਸਨ ਦੇ ਦਿਆ ਕਿਹੜੇ ਫੂਡ ਤੋਂ ਅਲਰਜੀ ਆ ਜਾਂ ਡਸਟ ਤੋਂ ਅਲਰਜੀ ਆ ਕਿਸੇ ਵੀ ਚੀਜ਼ ਤੋਂ ਅਲਰਜੀ ਆ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਅਲਰਜੀ ਹੋਵੇ ਤੁਹਾਡੀ ਕਿੱਟ ਕਿਉਰ ਕਰੂਗੀ ਹਾਂਜੀ ਹਾਂਜੀ ਹੰਡ ਕਿੰਨੇ ਟਾਈਮ ਚ ਜੀ ਇਹ ਜਿਵੇਂ ਉਹਨਾਂ ਨੂੰ ਜੈਨਟਿਕ ਹੁੰਦੀ ਆ ਤਾਂ ਥੋੜਾ ਟਾਈਮ ਲੱਗਦਾ ਆ ਜਿਹਨੂੰ ਹੁਣੇ-ਹੁਣੇ-ਹੁਣੇ ਜਿਵੇਂ ਬੱਚਿਆਂ ਚ ਜਲਦੀ ਸ਼ੁਰੂ ਹੋਇਆ ਹੁੰਦਾ ਉਹਨਾਂ ਨੂੰ ਜਲਦੀ ਵੀ ਠੀਕ ਹੋ ਜਾਂਦਾ। ਇਸਤੇਮਾਲ ਕਿਵੇਂ ਕਰਨੀ ਹੈ ਜੀ? ਬੂੰਦਾਂ ਹੁੰਦੀਆਂ ਨੇ ਵੀ ਜੀ ਪਾਣੀ ਚ ਪਾ ਕੇ ਬੂੰਦਾਂ ਦਿੰਨੇ ਆਸੀਂ। ਮਤਲਬ ਜਿਹੜੀ ਆਮ ਤੁਸੀਂ ਹੋਰ ਅੱਛਾ ਅੱਛਾ ਠੀਕ ਹੈ। ਜਿਹੜੀਆਂ ਬੂੰਦਾਂ ਵਾਸਤੇ ਤੁਸੀਂ ਮਸ਼ਹੂਰ ਹੈਗੇ ਉਹੀ ਬੂੰਦਾਂ ਨੇ। ਹਾਂਜੀ ਇਲੈਕਟ੍ਰੋਪੈਥੀ ਦੀਆਂ ਬੂੰਦਾਂ ਨੇ ਇਹ। ਪੌਦਿਆਂ ਦਾ ਰੂਪ ਦੇਤਾ ਤੁਸੀਂ। ਹਾਂਜੀ। ਲੱਗ-ਲੱਗ ਪੌਦਿਆਂ ਤੋਂ ਬਣਾਈਆਂ ਹੁੰਦੀਆਂ ਨੇ। ਜੀ ਜੀ। अच्छा डॉक्टर साहब फिर आखिर देवे सਾਨੂੰ ਇਹ ਨੁਸਖਾ ਫਾਰਮੂਲਾ ਵੀ ਦੱਸ ਦਿਓ ਜਿਹਨਾਂ ਨੂੰ ਦਿੱਕਤ ਪਰੇਸ਼ਾਨੀ ਹੈ ਅਲਰਜੀ ਹੈ ਜਿਹੜੇ ਬੱਚਣ ਤੁਸੀਂ ਕਹਿ ਰਹੇ ਹੋ ਔਰ ਕਿੰਨੇ ਟਾਈਮ ਚ ਇਹ ਨੁਸਖਾ ਫਾਰਮੂਲਾ ਕੰਮ ਸ਼ੁਰੂ ਕਰ ਦੇਗਾ ਜੀ ਫੁਰਕ ਸਾਹਿਬ ਜਿਹੜੀ ਵੇਟ ਅਲਰਜੀ ਹੁੰਦੀ ਜਾਂ ਕਿਸੇ ਵੀ ਪ੍ਰਕਾਰ ਦੀ ਅਲਰਜੀ ਹੁੰਦੀ ਆ ਉਹਨੂੰ ਹਮੇਸ਼ਾ ਟਾਈਮ ਲੱਗਦਾ ਹੁੰਦਾ ਉਹਦੇ ਵਿੱਚ ਕਾਲੀ ਕਰਨ ਦੀ ਨਹੀਂ ਲੋੜ ਜੇ ਤੁਸੀਂ ਸਹਿਜ ਮਤੇ ਨਾਲ ਚੱਲਦੇ ਹੋ ਤੁਸੀਂ ਕਾਲੀ ਦੀ ਗੱਲ ਕਰਦੇ ਉਸ ਤਾਂ ਕਾਲਾ ਕਰਦੇ ਜੀ ਦੇਖੋ ਜੀ ਕਾਲੀ ਹਰੇਕ ਬੰਦਾ ਕਰਦਾ ਆ ਕੇ ਹਰ ਬੰਦੇ ਨੇ ਇਹ ਨਹੀਂ ਦੇਖਣਾ ਸਾਨੂੰ ਬਿਮਾਰੀ ਕਿਹੜੀ ਆ क्रੋਨਿਕ ਬਿਮਾਰੀਆਂ ਜਿਹੜੀਆਂ ਹੁੰਦੀਆਂ ਨੇ ਹਮੇਸ਼ਾ ਸਹਿਜ ਮਤੇ ਨਾਲ ਚੱਲ ਹੁੰਦਾ ਹੁੰਦਾ ਉਹਦੇ ਵਿੱਚ ਕਾਲੀ ਨਹੀਂ ਹੁੰਦੀ ਐਕਸੀਡੈਂਟਲ ਕੇਸ ਦੇ ਵਿੱਚ ਤੁਰੰਤ ਦਵਾਈਆਂ ਅਸਰ ਕਰਨ ਵਾਲੀਆਂ ਤੁਰੰਤ ਐਲੋਪੈਥੀ ਤੁਰੰਤ ਅਸਰ ਕਰਦੀ ਆ ਜੇ ਅਸੀਂ ਕਹੀਏ क्रੋਨਿਕ ਬਿਮਾਰੀਆਂ ਦੇ ਵਿੱਚ ਐਲੋਪੈਥੀ ਵੀ ਫੇਲ ਹੋ ਜਾਂਦੀ ਆ ਉਹ ਤਾਂ ਡਾਕਟਰ ਤਾਂ ਕਹਿੰਦਾ ਜੀ ਬਸ ਇਹੀ ਹੱਲ ਹੈ ਕਿ ਇਹਨੂੰ ਕਣਕ ਵਾਲੀ ਰੋਟੀ ਦਿਓ ਨਾ ਜੀ ਉਹਦੇ ਲਈ ਜੇ ਤੁਹਾਨੂੰ क्रोनिक ਬਿਮਾਰੀਆਂ ਚ ਆ ਜਾਂਦੀ ਹੈ ਜਿਹੜੀ ਵੇਟ ਲੱਗਦੀ ਹੈ ਬੱਚਾ ਬੱਚਾ ਮਾਫ ਕਰਨਾ ਪਰ ਬੱਚਾ ਖਾਂਦਾ ਵੀ ਕਣਕ ਵਾਲੀ ਹੈ ਜਿਹ ਫਿਰ ਜਿਹਦੀ ਬੰਦ ਹੋ ਜਾਂਦੀ ਹੈ ਉਹੀ ਤਾਂ ਮੈਂ ਤੁਹਾਨੂੰ ਦੱਸਦਾ ਨਾ ਫਿਰ ਕਿ ਸਾਹਿਬ ਜਿਹੜੀ ਚੀਜ਼ ਸਾਨੂੰ ਨੁਕਸਾਨ ਕਰਦੀ ਅਸੀਂ ਉਹ ਜ਼ਿਆਦਾ ਖਾਂਦੇ ਆ ਉਹਦੇ ਵੱਲ ਨੂੰ ਜ਼ਿਆਦਾ ਮਨ ਕਰਦਾ ਹੁਣ ਇੱਥੇ ਮੈਂ ਤੁਹਾਨੂੰ ਦੱਸਦਾ ਫਿਰ ਕਿ ਸਾਹਿਬ ਜਿਹੜੇ ਨਾ ਹੁਣ ਸਾਡੇ ਕੋਲੇ ਪੇਸ਼ੈਂਟ ਸਾਈਨਸ ਵਾਲੇ ਹੁੰਦੇ ਨੇ ਸਾਈਨਸ ਦੇ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਰਿਜ਼ਲਟ ਮਿਲੇ ਨੇ ਜਿੰਨੇ ਵਧੀਆ ਕਹਿ ਦੋ ਸਾਨੂੰ ਫੋਨ ਕਾਲਸ ਆਏ ਲੋਕ ਪੇਸ਼ੈਂਟ 10-10 ਭੇਜਦੇ ਨੇ ਜਿਹੜੀ ਸਾਈਨਸ ਦੀ ਪ੍ਰੋਬਲਮ ਸੀ ਇਹਨਾਂ ਨੂੰ ਵਾਰ-ਵਾਰ ਜ਼ੁਕਾਮ ਹੁੰਦਾ ਸੀ ਛਿੱਕਾਂ ਆਉਂਦੀਆਂ ਸੀਗੀਆਂ ਮੈਂ ਕਿਹਾ ਨਹੀਂ 15-15 ਦਿਨ ਦੇ ਵਿੱਚ ਲੋਕਾਂ ਨੂੰ ਇੰਨੇ ਵਧੀਆ ਹੈਰਾਨ ਕਰਨ ਵਾਲੇ ਰਿਜ਼ਲਟ ਮਿਲੇ ਜਿਹੜੀ ਆਪਾਂ ਵੀਡੀਓ ਪਾਈ ਸੀ ਮੈਂ ਤਾਂ ਉਹਨਾਂ ਦਾ ਲੋਕਾਂ ਦੇ ਧੰਨਵਾਦ ਫੋਨ ਸੁਣਦਾ ਸੁਣਦੇ ਅਸੀਂ ਅੱਕ ਜਾਂਦੇ ਆਂ ਕਈ ਵਾਰ ਵੀ ਇੰਨੇ ਜ਼ਿਆਦਾ ਦੇਖੋ ਉਹਦੇ ਵਿੱਚ ਵੀ ਇਹੀ ਜੀ ਹੁੰਦੀ ਹੈ ਵੀਡ ਅਲਰਜੀ ਵਾਲੇ ਉਹਦੇ ਵਿੱਚ ਹੁਣ ਮੇਰੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ ਇੱਕ ਮਹੀਨੇ ਦੀ ਦਵਾਈ ਦਿੱਤੀ ਉਹ ਮੁੰਡਾ ਐ ਜੌਬ ਕਰਦਾ ਹੈਗਾ ਆਪਣੇ ਪੰਜਾਬ ਦਾ ਦਿੱਲੀ ਜੌਬ ਕਰਦਾ ਹੱਥ ਵਿੱਚ ਰਮਾਲ ਰੱਖਦਾ ਸੀਗਾ ਉਹਨੂੰ ਨਾਲ ਹੀ ਪਾਣੀ ਡਿਗਣ ਨਾਲ ਹੀ ਖੂਨ ਉਹ ਨੱਕ ਚੋਂ ਖੂਨ ਉਹ ਰਾਤ ਨੂੰ ਵੀ ਕਹਿੰਦਾ ਜੀ ਮੈਂ ਨਾ ਰਮਾਲ ਰੱਖ ਕੇ ਸਰਾਣੇ ਦੇ ਉੱਤੇ ਪੈਂਦਾ ਸੀ ਰਮਾਲ ਮੇਰਾ ਭੇਜ ਜਾਂਦਾ ਸੀ ਜਿੱਦਣ ਪਰਸੋਂ ਦਵਾਈ ਲੈ ਕੇ ਗਿਆ ਨਾ ਪਰਸੋਂ ਦਵਾਈ ਲੈ ਕੇ ਗਿਆ ਪਰਸੋਂ ਉਹ ਮੁੰਡਾ ਇੰਨਾ ਖੁਸ਼ ਸੀਗਾ ਇੰਨਾ ਉਹ ਧੰਨਵਾਦ ਵਾਰ-ਵਾਰ ਕਰ ਰਿਹਾ ਸੀਗਾ ਕਹਿੰਦਾ ਮੈਂ ਕੱਜ ਤਾਂ ਰਮਾਲ ਵੀ ਨਹੀਂ ਹੱਥ 'ਚ ਕਹਿੰਦਾ ਜੀ ਬਸ ਕਿਰਪਾ ਹੋਈ ਮੈਂ ਕਹਿੰਦਾ ਜੀ ਕਿਰਪਾ ਸਾਡੀ ਨਹੀਂ ਉਹ ਹੀ ਕਿਰਪਾ ਉਸ ਮਾਲਕੇ ਦੀ ਹੋਈ ਆ ਕੋਈ ਜ਼ਰੀਆ ਹੁੰਦਾ ਫਿਰ ਫਰੁਕੀ ਸਾਹਿਬ ਜਦੋਂ ਅਸੀਂ ਕਿਸੇ ਨਾਲ ਮਿਲਦੇ ਆ ਉਹ ਜਦੋਂ ਠੀਕ ਹੁੰਦੇ ਨੇ ਪੇਸ਼ੈਂਟ ਇਦਾਂ ਦੇ ਫਰੁਕੀ ਸਾਹਿਬ ਸਾਨੂੰ ਵੀ ਖੁਸ਼ੀ ਹੁੰਦੀ ਆ ਸਾਡੇ ਪ੍ਰਮਾਤਮਾ ਜਿਹਦੇ ਅਸੀਂ ਨਾਂ ਲੈ ਕੇ ਕਰਦੇ ਆ ਉਹ ਵੀ ਉੱਤੇ ਬੈਠਾ ਸਾਨੂੰ ਦੇਖਦਾ ਸਾਨੂੰ ਵੀ ਖੁਸ਼ੀ ਹੁੰਦੀ ਜੀ ਸਾਡੀ ਵੀਡੀਓ ਦੇਖ ਕੇ ਕਿਸੇ ਦਾ ਰੋਗ ਪੁਰਾਣਾ ਦੂਰ ਹੋ ਗਿਆ ਦੇਖੋ ਫਰੁਕੀ ਸਾਹਿਬ ਤੁਹਾਨੂੰ ਤਾਂ ਸਾਡੇ ਤੋਂ ਵੀ ਵੱਧ ਵਧਾਈਆਂ ਹੁੰਦੀਆਂ ਨੇ ਇਹਦੇ ਵਿੱਚ ਅਸੀਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜਾ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ ਤੁਹਾਡਾ ਤਾਂ ਸਭ ਤੋਂ ਪਹਿਲਾਂ ਫਰੁਕੀ ਸਾਹਿਬ ਜੇ ਤੁਸੀਂ ਸੋਸ਼ਲ ਮੀਡੀਆ ਰਾਹੀਂ ਅੱਜ ਕੱਲ ਜਦੋਂ ਲੋਕਾਂ ਨੂੰ ਅਸੀਂ ਦੂਰ ਦੂਰ ਦੱਸਦੇ ਹਾਂ ਇੱਥੇ ਬੈਠਿਆਂ ਦਾ ਸਾਡਾ ਕਿਸੇ ਨੂੰ ਨਹੀਂ ਸੀ ਪਤਾ ਲੱਗਣਾ ਜੇ ਤੁਸੀਂ ਸਾਨੂੰ ਸਾਡੀ ਆਵਾਜ਼ ਲੋਕਾਂ ਤੱਕ ਨਾ ਲੈ ਕੇ ਤੁਸੀਂ ਫਿਰ ਲੱਭ ਲੱਭ ਕੇ ਲੈ ਕੇ ਆਉਣੇ ਜੀ ਤੁਹਾਡੇ ਵਰਗੇ ਵੈਦ ਹਕੀਮ ਡਾਕਟਰ ਤਾਂ ਕਿ ਜਿਹੜੇ ਸੇਵਾ ਭਾਵਨਾ ਵਾਲੇ ਦੇਖੋ ਫਰੁਕੀ ਸਾਹਿਬ ਇਹਦੇ ਵਿੱਚ ਦੋ ਕੰਮ ਹੁੰਦੇ ਨੇ ਹੁਣ ਲੋਕ ਕਹਿੰਦੇ ਨੇ ਜੀ ਉਹ ਫਲਾਣਾ ਡਾਕਟਰ ਪੈਸੇ ਲੈਂਦਾ ਹੂੰ ਬੱਚੇ ਸਾਡੇ ਵੀ ਨੇ ਠੀਕ ਗੱਲ ਹੈ ਮੇਰਾ ਵੀ ਗ੍ਰਸਤ ਜੀਵਨ ਆ ਮੇਰੇ ਵੀ ਬੱਚੇ ਨੇ ਮੇਰਾ ਵੀ ਮਾਪੇ ਵੀ ਘਰੇ ਬੈਠੇ ਮੇਰੇ ਬੱਚੇ ਵੀ ਬੈਠੇ ਨੇ ਸਾਡਾ ਵੀ ਖਰਚੇ ਨੇ ਸਾਡੇ ਬੱਚੇ ਵੀ ਪੜਨ ਜਾਂਦੇ ਨੇ ਸਾਡੇ ਬੱਚਿਆਂ ਦੇ ਵੀ ਖਰਚੇ ਨੇ ਪੈਸੇ ਪੈਸਾ ਅੱਜ ਕੱਲ ਹਰ ਬੰਦੇ ਦੀ ਜ਼ਰੂਰਤ ਬਣ ਚੁੱਕੀ ਆ ਹਰ ਬੰਦੇ ਦੀ ਕਹਿੰਦੇ ਹੁੰਦੇ ਨੇ ਪੈਸੇ ਤੋਂ ਬਿਗੈਰ ਇੱਕ ਕਦਮ ਵੀ ਅੱਗੇ ਨਹੀਂ ਚੱਲ ਸਕਦਾ ਬੰਦਾ ਹੁਣ ਮੈਂ ਤੁਹਾਨੂੰ ਦੱਸਦਾ ਤੇ ਛੋਟੀ ਜਿਹੀ ਜਾਨ ਦੇ ਦੇਣਾ ਦਵਾਈਆਂ ਫਰੀ ਵੰਡ ਦੇਣਾ ਫਿਰੁਕੀ ਸਾਹਿਬ ਮੈਂ ਠੀਕ ਹੈ ਹਸਪੀਟਲੇ ਵੇਚ ਦੂ ਘਰ ਵੇਚ ਦੂ ਮੈਂ ਕੱਲ ਜਿੱਦਣ 1 ਰੁਪਏ ਦੀ ਲੋੜ ਪੈ ਗਈ ਨਾ ਮਕਨ ਇੱਕ ਬੰਦਾ ਨਹੀਂ ਖੜਦਾ ਫਿਰੁਕੀ ਸਾਹਿਬ ਮੈਂ ਲੋਕਾਂ ਨੂੰ ਦੇਖਦਾ ਜੀ ਹਰਿਆਰਾਂ ਲੋਕਾਂ ਨਾਲੇ ਹੁੰਦੀਆਂ ਨੇ ਅੱਜ ਤੁਸੀਂ ਅਗਲੇ ਦੇ ਘਰੇ ਅੱਗ ਲੱਗੀ ਤੇ ਅਸੀਂ ਤਮਾਸ਼ਾ ਦੇਖਦੇ ਜਦੋਂ ਆਪਣੇ ਘਰੇ ਅੱਗ ਲੱਗਦੀ ਹੈ ਸਾਰੇ ਹੀ ਦੂਰ ਹੋ ਜਾਂਦੇ ਨੇ ਫਿਰੁਕੀ ਸਾਹਿਬ ਕੋਈ ਵੀ ਉਹਦੇ ਨੇੜੇ ਨਹੀਂ ਲੱਗਦਾ ਜਦੋਂ ਫਰੁਕੀ ਸਾਹਿਬ ਅਸੀਂ ਕਿਸੇ ਦਾ ਇਲਾਜ ਕਰਦੇ ਆ ਜੇ ਅਸੀਂ ਪੈਸੇ ਲੈਨੇ ਆ ਨਾ ਉਹ ਚ ਅਗਲੇ ਦਾ ਵੀ ਫਾਇਦਾ ਹੁੰਦਾ ਭਲਾ ਹੁੰਦਾ ਫਰੁਕੀ ਸਾਹਿਬ ਪੈਸਾ ਦੇਖੋ 1200 1500 2000 ਦੀ ਦਵਾਈ ਕੋਈ ਮਹਿੰਗੀ ਨਹੀਂ ਤੇ ਇੱਕ ਮਹੀਨੇ ਦੀ ਦਵਾਈ ਤੇ 1500 ਤੁਸੀਂ ਮੈਡੀਸਨ ਦਿੰਨੇ ਆ 1500 ਸੀ 50 ਰੁਪਏ ਦੀ ਰੋਜ਼ ਦੀ ਮੈਡੀਸਨ ਆ ਫਰੁਕੀ ਸਾਹਿਬ ਕੋਈ ਮਹਿੰਗੀ ਦਵਾਈ ਨਹੀਂ ਹੈਗੀ ਇੱਕ ਡੋਜ਼ 25 ਰੁਪਏ ਦੀ ਬਣਗੀ ਅਸੀਂ ਜਦੋਂ ਐਲੋਪੈਥੀ ਮੈਡੀਸਨ ਲੈਨੇ ਆ ਉਹ ਹਫਤੇ ਹਫਤੇ ਦੀ ਸਾਨੂੰ 1000 1000 15-1500 ਦੀਆਂ ਮੈਡੀਸਨ ਦੇ ਹੁੰਦੇ ਨੇ ਨਾਲ ਸਾਨੂੰ ਕੀ ਹੁੰਦਾ ਟੈਸਟਾਂ ਦੀ ਝੜੀ ਲਾ ਦੁੰਦੇ ਨੇ ਪੰਜ-ਪੰਜ ਦਾ 10000 ਦੇ ਟੈਸਟ ਕਰਾ ਕੇ ਡੇਢ ਥੱਬੇ ਥੱਬੇ ਸਾਡੇ ਕੋਲ ਕੋਈ ਟੈਸਟ ਵੀ ਕਰਾਉਂਦੇ ਤੁਸੀਂ ਟੈਸਟ ਫਰੁਕੀ ਸਰ ਬਹੁਤ ਘੱਟ ਟੈਸਟ ਹੁੰਦੇ ਨੇ ਅਸੀਂ ਆਪਣੇ ਕੋਲ ਕੋਈ ਟੈਸਟ ਨਹੀਂ ਕਰਾਉਂਦੇ ਜੇ ਕੋਈ ਟੈਸਟ ਕਰਾਉਣਾ ਪੇਸ਼ੈਂਟ ਨੂੰ ਲਿਖ ਕੇ ਦਿੱਤਾ ਜਾਂਦਾ ਜਿੱਥੋਂ ਚਾਹੇ ਸਰਕਾਰੀ ਚ ਕਰਾਵੇ ਕਿਸੇ ਕਿੱਤੋਂ ਵੀ ਆਪਣੀ ਲੈਬਾਰਟਰੀ ਪਰਾਈਵੇਟ ਵਾਲੀ ਲੈਬਾਰਟਰੀ ਤੋਂ ਕਰਾ ਕਿਤੋਂ ਵੀ ਕਰਾਓ ਸਾਨੂੰ ਤਾਂ ਕੋਈ ਮਤਲਬ ਨਹੀਂ ਹੁੰਦਾ ਸਾਨੂੰ ਕੀ ਹੁੰਦਾ ਕਈ ਵਾਰ ਇਦਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਫਿਰ ਕਿ ਸਭ ਅਸੀਂ ਬੰਦੇ ਦੇ ਗੱਲਬਾਤ ਨਾਲ ਨਹੀਂ ਪਤਾ ਲੱਗਦਾ ਜਾਂ ਨਬਜ ਦੇਖ ਕੇ ਨਹੀਂ ਪਤਾ ਲੱਗਦਾ ਜਾਂ ਉਹਦੀ ਜੀਬ ਦੇਖ ਕੇ ਨਹੀਂ ਪਤਾ ਲੱਗਦਾ ਜਾਂ ਉਹਦੇ ਨੋਹ ਦੇਖ ਕੇ ਨਹੀਂ ਪਤਾ ਲੱਗਦਾ ਜਾਂ ਉਹਦੇ ਹੱਥ ਦੇਖ ਕੇ ਨਹੀਂ ਪਤਾ ਲੱਗਦਾ ਫਿਰ ਸਾਨੂੰ ਉਹਦੇ ਟੈਸਟ ਕਰਵਾਉਣੇ ਪੈ ਜਾਂਦੇ ਨੇ ਜੀ अच्छा ते फिर ਹੁਣ ਨੁਸਖਾ ਦੱਸ ਦੋ ਸਾਨੂੰ ਕਿਵੇਂ ਇਸਤੇਮਾਲ ਕਰਨਾ ਜੀ ਇਹ ਵਾਲਾ ਜਿਹਨੂੰ ਪਹਿਲਾ ਪਿਆ ਜੀ ਕਤੀਰਾ ਗੁੰਦ ਸਾਡੇ ਕੋਲੇ ਦੂਜੀ ਪਿਆ ਬੇਲਗिरी ਸਾਡੇ ਕੋਲੇ ਤੀਜਾ ਪਿਆ ਜੀ ਆਮਲਾ ਪਾਊਡਰ ਚੌਥੀ ਪਿਆ ਗਲੋ ਠੀਕ ਹੈ ਗਲੋਏ ਇਹਨਾਂ ਚਾਰੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਅਸੀਂ ਪੀਸ ਕੇ ਰੱਖੀ ਹੋਈ ਐ ਨੇ ਕੱਲਾ ਅਸੀਂ ਜਿਹੜਾ ਨਾ ਕਤੀਰਾ ਗੁੰਦ ਨਹੀਂ ਐ ਸੀ ਇਹ ਪੀਸਿਆ ਇਹਨਾਂ ਚਾਰਾਂ ਨੂੰ ਪੀਸ ਕੇ ਤੁਸੀਂ ਇਕੱਠਾ ਕਰਕੇ ਇੱਕ ਡੱਬੇ 'ਚ ਭਰ ਕੇ ਰੱਖ ਲੈਣਾ ਇੱਕ ਚਮਚ ਸਵੇਰੇ ਖਾਲੀ ਪੇਟ ਇੱਕ ਚਮਚ ਸ਼ਾਮ ਨੂੰ ਖਾਲੀ ਪੇਟ ਤੁਸੀਂ ਜਦੋਂ ਜਿਵੇਂ ਤੁਹਾਨੂੰ ਆਹ ਲਾਉਣ ਕਹਿੰਦਾ ਖਾਲੀ ਪੇਟ ਕਾ ਤਾਂ ਹੁੰਦਾ ਜਿਵੇਂ 4:00 ਵਜੇ 3:00 ਵਜੇ ਭੁੱਖ ਜੀ ਲੱਗੀ ਹੁੰਦੀ ਆ ਪੇਟ ਖਾਲੀ ਉਹਨੂੰ ਕਹਿ ਦਿੰਨੇ ਆ ਅਸੀਂ ਉਹਦੇ ਵਿੱਚ ਤੁਸੀਂ ਇੱਕ ਚਮਚ ਸਵੇਰੇ ਇੱਕ ਚਮਚ ਸ਼ਾਮ ਨੂੰ ਲੈਣਾ ਕੋਸੇ ਪਾਣੀ ਨਾਲ ਠੀਕ ਹੈ ਲਗਾਤਾਰ 5 ਤੋਂ 6 ਮਹੀਨੇ ਇਸਤੇਮਾਲ ਕਰੋ ਬਹੁਤ ਵਧੀਆ ਰਿਜ਼ਲਟ ਨੇ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਔਰ ਅੱਛਾ ਇੱਕ ਗੱਲ ਹੋਰ ਦੱਸਿਓ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਕਿਹੜੀ ਉਮਰ ਤੱਕ ਦੇ ਬੱਚਿਆਂ ਨੂੰ ਜਾਂ ਕਿਹੜੀ ਉਮਰ ਤੱਕ ਦੇ ਕੰਮ ਕਰਦਾ ਫਿਰਕੂ ਸਾਹਿਬ 1 ਸਾਲ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਅਸੀਂ ਲੈ ਸਕਦੇ ਹਾਂ 1 ਸਾਲ ਦਾ ਬੱਚਾ ਜਿਹੜਾ ਡੋਜ਼ ਇੱਕ ਚਮਚੀ ਨਹੀਂ ਦੇਣੀ ਉਹਨੂੰ ਉਹਨੂੰ ਚੌਥਾਈ ਹਿੱਸਾ ਚਮਚੀ ਦਾ ਦੇਣਾ ਜਿਹੜਾ ਥੋੜੇ ਜਿਹਾ 5 ਸਾਲ ਦਾ ਬੱਚਾ ਉਹਨੂੰ ਤੀਜਾ ਹਿੱਸਾ ਚਮਚੀ ਦੇਣਾ ਜਿਹੜਾ 10 ਸਾਲ ਦਾ ਬੱਚਾ ਓਹ ਤਾਂ ਪੁੱਛ ਕੇ ਦੇਣ ਤੁਹਾਡੇ ਕੋਲੋਂ ਪੁੱਛ ਹਾਂਜੀ ਪੁੱਛ ਕੇ ਦੋ ਉਹ ডোজ ਬੱਚੇ ਦੀ weight ਦੇਖ ਕੇ ਬੱਚੇ ਦੀ ਸਿਹਤ ਦੇਖ ਕੇ ਫੇਰ ডোজ ਬਣਦੀ ਹੁੰਦੀ ਆ ਉਸ ਹਿਸਾਬ ਨਾਲ ਅਸੀਂ ডোজ ਦਵਾਂਗੇ ਤਾਂ ਸਾਨੂੰ ਵਧੀਆ ਰਿਜ਼ਲਟ ਮਿਲਣਗੇ ਫਰੁਕੀ ਸਾਹਿਬ ਜੀ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਚਾਹੇ ਜੰਦਾ ਜੰਦਾ ਇਹ ਵੀ ਦੱਸ ਦਿਓ ਕਿ ਜੇਕਰ ਤੁਹਾਨੂੰ ਮਿਲਣਾ ਹੋਵੇ ਮਿਲਣ ਦਾ ਕੀ ਜ਼ਰੀਆ ਹੈ ਜਿਹੜੇ ਸਾਡੇ ਬੱਚੇ ਬਾਹਰ ਬੈਠੇ ਨੇ ਪੰਜਾਬੀ ਫੈਮਿਲੀਜ਼ ਬਾਹਰ ਬੈਠੇ ਨੇ ਉਹਨਾਂ ਬੱਚਿਆਂ ਦੇ ਵਿੱਚ ਵੀ ਬੜੀ ਦਿੱਕਤ ਪਰੇਸ਼ਾਨੀ ਹੈ ਵਾਪਾ ਫੋਨ ਆਉਂਦੇ ਨਹੀਂ ਸਾਨੂੰ ਬਾਹਰ ਜਿਹੜੇ ਬੈਠੇ ਨੇ ਸਾਡੇ ਵੀਰ ਭੈਣਾਂ ਉਹਨਾਂ ਨੂੰ ਸਾਡੇ ਕੋਲੇ ਕੂਰੀਅਰ ਦੀ ਸਹੂਲਤ ਹੁੰਦੀ ਆ ਫਰੁਕੀ ਸਾਹਿਬ ਕੈਨੇਡਾ ਅਮਰੀਕਾ ਯੂ ਐਸ ਏ ਸੌਰੀ ਯੂ ਕੇ ਆਸਟ੍ਰੇਲੀਆ ਵਗੈਰਾ ਕਿਤੇ ਵੀ ਤੁਸੀਂ ਬੈਠ ਕੇ ਮੈਡੀਸਨ ਸਾਡੇ ਤੋਂ ਮੰਗਵਾ ਸਕਦੇ ਹੋ ਜੇ ਤੁਸੀਂ ਸਾਡੇ ਕੋਲੇ ਆਉਣਾ ਸਾਡਾ ਐਡਰੈਸ ਹੈਗਾ ਏ ਪੀ ਲੈਟਰ ਹੋਮੋਪੈਥੀ ਹਸਪੀਟਲ ਰਾਮਗੜ ਰੋਡ ਨੀਅਰ ਅਨੰਤਵਿਹਾਰ ਕਲੋਨੀ ਸਾਡਾ ਸਮਾਂ ਹੈਗਾ 10 ਤੋਂ 5 ਵਜੇ ਤੱਕ ਸੰਡੇ ਨੂੰ ਹੈਗੇ ਆ 10 ਤੋਂ 3 ਵਜੇ ਤੱਕ ਵੀਰਵਾਰ ਦੀ ਛੁੱਟੀ ਹੁੰਦੀ ਹੈ ਸਾਡੀ ਸਾਡੇ ਨੰਬਰ ਹੈਗੇ ਆ 87814699434 ਇੱਕ ਨੰਬਰ ਦੂਸਰਾ ਹੈਗਾ ਜੀ 995147604 ਦੋਨਾਂ ਤੇ ਕਿਸੇ ਤੇ ਵੀ ਅਪਾਰਟਮੈਂਟ ਲੈ ਕੇ ਸਾਨੂੰ ਤੁਸੀਂ ਮਿਲ ਸਕਦੇ ਆ ਜੀ ਜੀ ਸਰ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਡਾਕਟਰ ਸਾਹਿਬ ਉਹ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਮਾਂ ਕੱਢਣ ਦੇ ਲਈ ਤੁਹਾਡਾ ਵੀ ਧੰਨਵਾਦ ਜੀ ਸੋ ਇਹ ਸਨ ਡਾਕਟਰ ਪਰਮਜੀਤ ਕੋਰ ਸਾਹਿਬਾ ਤੇ ਡਾਕਟਰ ਅਮਨਪ੍ਰੀਤ ਸਿੰਘ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਹਨਾਂ ਚਾਰਾ ਚੀਜ਼ਾਂ ਦਾ ਅਗਰ ਸੁਮੇਲ ਕਰਕੇ ਇਹਦਾ ਨੁਸਖਾ ਫਾਰਮੂਲਾ ਬਣਾ ਲੈਣੇ ਆ ਔਰ ਬੱਚਿਆਂ ਨੂੰ ਡਾਕਟਰ ਦੀ ਕੰਸਲਟ ਦੇ ਨਾਲ ਦੰਨੇ ਆ ਵੈਦ ਹਕੀਮ ਦੀ ਕੰਸਲਟ ਦੇ ਨਾਲ ਹੀ ਇਹ ਨੁਸਖਾ ਫਾਰਮੂਲਾ ਦੇਣਾ ਹੈ ਬੜੀ ਵੱਡੀ ਚੇਤਾਵਨੀ ਅਸੀਂ ਤੁਹਾਨੂੰ ਦੇ ਰਿਹਾ ਬੜਾ ਵੱਡਾ ਸੁਜੈਸ਼ਨ ਅਸੀਂ ਕਹਿ ਸਕਦੇ ਆ ਤੁਹਾਨੂੰ ਅਸੀਂ ਦੇ ਰਿਹਾ ਬਗੈਰ ਡਾਕਟਰ ਦੀ ਕੰਸਲਟ ਤੋਂ ਇਹ ਚੀਜ਼ਾਂ ਦਾ ਇਸਤੇਮਾਲ ਤੁਸੀਂ ਨਹੀਂ ਕਰਨਾ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਉਸ ਨੰਬਰ ਦੇ ਉੱਤੇ ਵੀ ਤੁਸੀਂ ਕੰਸਲਟ ਕਰਕੇ ਆਪਣੇ ਡੋਸ ਬਾਬਤ ਇਹਨਾਂ ਨੂੰ ਡਾਕਟਰ ਸਾਹਿਬ ਨੂੰ ਡਾਕਟਰ ਸਾਹਿਬਾ ਨੂੰ ਪੁੱਛ ਸਕਦੇ ਹੋ ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਖਤਮ ਕਰ ਦਿੱਤਾ ਗਿਆ ਧੰਨਵਾਦ